ਲੈ ਸੋਨੀ, ਕੀ ਕਰੀ ਜਾਨੀ ਆ?
ਕੁਛ ਨੀ ਮਾਂ, ਮੈਨੂੰ ਐ ਸੀਗਾ ਮੈਂ ਕਿਹਾ ਮੈਂ ਨਾ ਝਾੜੂ ਲਾ ਦਾਂ, ਬਾਹਰਲੇ ਕੰਮ ਤਾਂ ਮੈਂ ਫੇਰ ਕਰ ਲੂੰਗੀ।
ਝਾੜੂ ਲਾ ਕੇ ਨਾ ਤੇ ਪਾਥੀਆਂ ਸਾਂਭ ਲਿਆ ਕਰ, ਜਦੋਂ ਨਾਲ ਦੀ ਨਾਲ ਪੱਥਦੀ ਹੁੰਨੀ ਆ, ਨਾਲ ਦੀ ਨਾਲ ਚੱਕ ਲਿਆ ਕਰ ਘਰੇ।
ਕੋਈ ਨਾ ਮੈਂ ਲੈ ਆਇਆ ਕਰੂੰਗੀ।
ਹਾਂ, ਸਿਆਲ ਦਾ ਮਹੀਨਾ ਨਾ, ਫਿਰ ਕੋਈ ਲੈ ਜਾਊਗਾ। ਤੇ ਨਾਲੇ ਪੁੱਤ ਲੜਿਆ ਨਾ ਕਰ ਤੂੰ ਕਿਸੇ ਨਾਲ।
ਲੈ ਮੈਂ ਕਿਹਦੇ ਨਾਲ ਲੜਦੀ ਆ ਮਾਂ?
ਐਵੇਂ ਸ਼ੱਕ ਨਹੀਂ ਕਰਦਾ ਹੁੰਦਾ ਲਈ ਫਲਾਨੀ ਲੈ ਗਈ ਜਾਂ ਢਮਕੀ ਲੈ ਗਈ।
ਨਹੀਂ ਨਹੀਂ, ਮੈਂ ਤਾਂ ਕਿਸੇ ਨਾਲ ਨਹੀਂ ਲੜਦੀ ਹੈਗੀ, ਤੁਹਾਨੂੰ ਉਹੀ ਲੱਗਦਾ ਹੈਗਾ।
ਹਾਂ, ਆਏ ਆ ਨਾ।
ਆਹ ਨਾ ਸੱਚ ਮੈਂ ਕਹਿੰਦੀ ਸੀਗੀ ਤੁਹਾਨੂੰ, ਜਿਹੜੀ ਆਪਣਾ ਉਹ ਨਹੀਂ ਹੈਗੀ ਆ ਇਹਨਾਂ ਦੀ ਅਹ, ਗੁਆਂਢੀਆਂ ਦੀ ਨੂੰਹ, ਉਹ ਰਮਨ, ਤੇ ਮੈਨੂੰ ਤਾਂ ਉਹ ਤੇ ਸ਼ੱਕ ਪੈਂਦਾ ਗਾ।
ਹਾਂ ਹਾਂ ਹਾਂ। ਹੂੰ। ਚੱਲ ਕੋਈ ਨੀ, ਜੇ ਕੋਈ ਬੱਠਲ ਵੀ ਲੈ ਜਾਊਗਾ, ਸੇਕ ਲੂਗਾ ਕੋਈ, ਕੋਈ ਗੱਲ ਨੀ।
ਲੈ ਸੇਕ ਲੂਗਾ, ਆਪਾਂ ਤਾਂ ਮਸਾਂ ਔਖੇ ਹੋ ਕੇ ਪੱਥਦੇ ਆਂਗੇ।
ਫਿਰ ਤਾਂ ਹੀ ਤਾਂ ਤੈਨੂੰ ਕਹੀ ਜਾਂਦੀ ਆ ਲਈ ਭਾਈ ਆਪਦੇ ਨਾਲ ਦੀ ਨਾਲ ਸਾਂਭ ਲਿਆ ਕਰ ਅੰਦਰ ਲਿਆ ਕੇ।
ਮੈਂ ਬਸ ਹੁਣ ਨਾਲ ਦੀ ਨਾਲ ਲੈ ਆਇਆ ਕਰੂੰ। ਮੈਂ ਨਾ ਰੋਜ਼ ਜਾਂਦੀ ਹੈਗੀ ਹਾਂ, ਜਿਹੜੀਆਂ ਮੈਂ ਸੁੱਕੇ ਸੁੱਕੇ ਧਰ ਕੇ ਆਉਣੀ ਆ, ਮੈਨੂੰ ਐ ਹੁੰਦਾ ਵੀ ਚੱਲ ਫੇਰ ਲੈ ਜਾਂਗੇ, ਇਕੱਠੀਆਂ ਹੋ ਜਾਣਗੀਆਂ, ਜਾਂ ਗਹਾਰਾ ਗੁਹਰਾ ਲਾ ਦਾਂਗੇ ਆਪਾਂ ਇੱਕ ਹੋਰ ਚੱਲ।
ਉਹ ਤਾਂ ਐ ਆ ਨਾ, ਐਂ ਕਹਿੰਦੀ ਆ ਪੁੱਤ, ਅਹ ਉਹ ਤੇ ਕਿਹੜਾ ਹੁਣ ਨਾਂ ਲਿਖਿਆ ਵਾ ਰਮਨ ਦਾ ਵੀ ਕੌਣ ਲੈ ਕੇ ਜਾਂਦੀ ਹੈ ਕੌਣ ਨਹੀਂ। ਅੱਜ ਕੱਲ ਜਦੋਂ ਕੋਈ ਪੁੱਛਦਾ ਨਹੀਂ ਤੇ ਆਪੀ ਲੈ ਜਾਂਦਾ ਅਗਲਾ ਬੱਠਲ ਭਰ ਭਰ।
ਹੋਰ ਸਹੀ ਗੱਲ ਆ, ਕਾਹਨੂੰ ਹੁਸ਼ਿਆਰ ਵਾਲੀ ਆ ਉਹ, ਉਹ ਸਾਰਿਆਂ ਦੀਆਂ ਹੀ ਲੈ ਜਾਂਦੀ ਆ, ਕੱਲੀਆਂ ਆਪਣੀਆਂ ਨਹੀਂ ਲੈ ਕੇ ਜਾਂਦੀ।
ਚੱਲ ਕੋਈ ਨੀ ਪੁੱਤ, ਤੂੰ ਆਪਦਾ ਆਪ ਸਾਂਭ ਲਿਆ ਕਰ।
ਤੈਨੂੰ ਪਤਾ ਤਾਂ ਹੈ ਕਿੰਨੀ ਚੋਰਨੀ ਹੈਗੀ ਉਹ, ਇਹੋ ਜਿਹੀ ਉਹਦੀ ਸੱਸ ਹੈਗੀ, ਉਹੋ ਜਿਹੀ ਉਹ ਆਪ ਹੈਗੀ।
ਚੱਲ ਕੋਈ ਨੀ, ਚੱਲ ਕੋਈ ਨੀ, ਜੇ ਫਿਰ ਲੈ ਗਈ ਤਾਂ ਫਿਰ ਆਪਾਂ ਲੜਾਈ ਥੋੜੀ ਕਰਨੀ ਹੈਗੀ।
ਨਾ ਮੈਂ ਤਾਂ ਹੁਣ ਜਿੱਦੇ ਪਤਾ ਲੱਗ ਗਿਆ ਨਾ, ਸਹੁੰ ਲੱਗੇ, ਮੈਂ ਤਾਂ ਉਹਨੂੰ ਫੈਂਟ ਦੂੰਗੀ ਬਸ।
ਹਾਂ ਹਾਂ, ਫਿਰ ਅੱਖੀ ਦੇਖੇ ਤੋਂ ਬਿਨਾਂ ਫਿਰ ਕਹਿਣਾ ਨੀ ਚਾਹੀਦਾ ਗਾ।
ਹਾਂ,
ਚੱਲ ਜਿੱਦੇ ਦੇਖ ਲਈ ਉਹਦੇ ਤੂੰ ਕਹਿ ਦੀ ਫਿਰ।
ਕੋਈ ਨਾ, ਕਦੇ ਤਾਂ ਜਾਲ 'ਚ ਫਸੂਗੀ ਉਹ, ਕਿੰਨਾ ਕੁ ਚਿਰ ਲੁੱਕ ਕੇ ਰਹੂਗੀ।
ਹਾਂ। ਹੂੰ ਹੂੰ।
ਨਾਲੇ ਚੋਰੀ ਜੇ ਕਰਨ ਵਾਲਾ ਇੱਕ ਦਿਨ ਤਾਂ ਬੰਦਾ ਫੜਿਆ ਹੀ ਜਾਂਦਾ ਹੁੰਦਾ। ਉਹ ਕੀ ਕਹਿੰਦੇ ਹੁੰਦੇ ਨੇ ਸੱਚ ਮਾਂ, ਇੱਕ ਦਿਨ ਸਾਧ ਦਾ ਕਿਵੇਂ ਉਹ ਫੋਨ ਜਾਂ ਵੱਜੀ ਜਾਂਦਾ ਗਾ ਉਧਰ ਉਧਰ ਰੱਖਿਆ ਪਿਆ ਮੈਨੂੰ ਲੱਗਦਾ ਫੋਨ ਆਪਣੇ ਵਾਲਾ।
ਹਾਂ ਹਾਂ, ਤਾਂ ਹੀ ਤਾਂ। ਹਾਂ ਹਾਂ, ਚੱਲ ਕੋਈ ਨੀ, ਆਈ ਜਾਂਦਾ ਹੋਊਗਾ ਕਿਸੇ ਦਾ।
ਚੱਲ ਕੋਈ ਨਾ, ਮੈਂ ਦੇਖਦੀ ਆ। ਚੰਗਾ, ਤੇ ਨਾਲੇ ਮੈਂ ਚੱਲ ਕੋਈ ਨਾ, ਚੰਗਾ ਫਿਰ ਮਾਂ, ਮੈਂ ਸੰਭਰ ਕੇ ਨਾ ਬਸ ਤੇ ਮੈਂ ਜਾਨੀ ਆ।
ਹਾਂ ਹਾਂ, ਕੋਈ ਗੱਲ ਨੀ। ਹਾਂ, ਬਸ ਧੁੰਦਾਂ ਪੈਣ ਲੱਗ ਜਾਣਗੀਆਂ ਤਾਂ ਨਾਲ ਦੀ ਨਾਲ ਚੱਕ ਲਿਆ ਕਰ ਬਸ।
ਹੋਰ ਬਸ ਘਰੀ ਧਰ ਲਾਂਗੇ ਲਿਆ ਕੇ।
ਹਾਂ, ਬਸ ਘਰੇ ਹੀ ਸਾਂਭ ਲਿਆ ਕਰ, ਲੋੜ ਹੀ ਨੀ ਲੜਨ ਦੀ ਕਿਸੇ ਨਾਲ।
ਚੰਗਾ, ਪਰ ਜੇ ਮੈਨੂੰ ਪਤਾ ਲੱਗ ਗਿਆ ਮਾਂ, ਫਿਰ ਤਾਂ ਮੈਂ ਲੜੂ।
ਠੀਕ ਆ ਪੁੱਤ। ਚੱਲ ਕੋਈ ਨੀ, ਵਜ੍ਹਾ ਨਾ ਕਹਿ ਦੀ, ਲੜਨਾ ਥੋੜੀ ਹੈਗਾ।
ਲੈ ਬੇਬੇ ਕਹਿੰਦੀ ਹੈ ਕਿ ਲੜੀ ਨਾ ਕਿਸੇ ਨਾਲ। ਨਾ ਜਿੱਦੇ ਮੈਨੂੰ ਪਤਾ ਲੱਗ ਗਿਆ, ਲੜਾਂ ਕਿਉਂ ਨਾ, ਉਦੇ ਤਾਂ ਮੈਂ ਪੱਕਾ ਹੀ ਲੜੂੰਗੀ। ਲੱਗ ਜਾਣ ਦੇ ਮੈਨੂੰ ਪਤਾ ਮੇਰੇ ਪਿਓ ਦੀ ਰੰਨ ਕਿਹੜੀ ਹੈ ਇਹ, ਰੋਜ਼ ਹੀ ਲੈ ਜਾਂਦੀ ਚੱਕ ਪਾਥੀਆਂ। ਓਹੋ ਲੈ ਦੇਖ ਲੈ, ਅੱਜ ਫੇਰ ਚੱਕੀਆਂ ਪਈਆਂ ਨੇ ਸਾਰੀਆਂ ਪਾਥੀਆਂ। ਮੈਂ ਸੁੱਕੀਆਂ ਸੁੱਕੀਆਂ ਲਾ ਕੇ ਗਈ ਸੀ ਕੰਧ ਨਾਲ, ਇੰਨੀਆਂ ਹੀ ਇੱਧਰ ਲਾਈਆਂ ਸੀ, ਇੰਨੀਆਂ ਇੱਧਰ। ਲੈ ਇੱਧਰ ਤਾਂ ਚਾਰ ਕੀ ਛੱਡੀਆਂ ਨੇ। ਨੀ ਮੈਂ ਮਰ ਜਾ, ਉੱਤੇ ਗਿੱਲੀਆਂ ਧਰ ਗਈ, ਕਿੱਡੀ ਸਿਆਰ ਤੀਵੀਂ ਆ, ਪਤਾ ਨੀ ਕਿਹੜੀ ਐ ਕੰਜਰੀ, ਰੋਜ਼ ਲੈ ਜਾਂਦੀ ਐ ਚੱਕ ਕੇ। ਕੋਈ ਨਾ ਦੇਖਦੀ ਆ ਮੈਂ ਵੀ। ਲੈ ਤਾਂ ਸੁੱਕੀਆਂ ਜੀਆਂ ਨਾ ਤਾਂ ਮੈਂ ਭਾਰੀ ਲੈਵਾਂ ਬੱਠਲ।
ਲੱਗਦਾ ਮੈਨੂੰ ਗਾਲਾਂ ਕੱਢੀ ਜਾਂਦੀ ਆ। ਕਿਹਨੂੰ ਕਿਹਾ ਨੀ ਕੰਜਰੀ, ਮੈਨੂੰ ਕਿਹਾ?
ਨਹੀਂ ਮੈਨੂੰ ਤੈਨੂੰ ਕੀ ਲੋੜ ਹੈਗੀ ਕਹਿਣ ਦੀ? ਹਾਏ ਨੀ ਰਿੜ ਗਿਆ ਤਾਂ ਸੀ ਨਾ, ਮੈਂ ਤੈਨੂੰ ਕਾਹਤੋਂ ਕਹੂੰਗੀ? ਹੈਂ ਦੱਸ, ਬਿਨਾਂ ਗੱਲ ਤੋਂ ਤੈਨੂੰ ਕੀ ਗੁੱਸਾ ਆਉਂਦਾਗਾ? ਮੈਂ ਤਾਂ ਜਿਹੜੀ ਪਾਥੀਆਂ ਚਾਹੀਦੇ ਉਹਨੂੰ ਕਹਿਨੀ ਆ। ਹਾਂ, ਸਾਰੀਆਂ ਲੈ ਜਾਂਦੀ ਚੱਕ ਕੇ।
ਗਾਲਾਂ ਤਾਂ ਮੈਨੂੰ ਲੱਗਦਾ ਤੂੰ ਮੈਨੂੰ ਦੇਖ ਕੇ ਕੱਢੀਆਂ ਨੀ, ਮੈਂ ਹੀ ਇੱਥੇ ਪਾਥੀਆਂ ਪੱਥਦੀ ਆ, ਹੋਰ ਕੌਣ ਪੱਥਦਾ ਇੱਥੇ?
ਨੀ ਤੂੰ ਹੀ ਬਸਦੀ ਆ ਇੱਥੇ, ਤਾਂ ਹੀ ਤਾਂ ਤੂੰ ਬੋਲਦੀ ਆਂਗੀ। ਆ ਕੋਲੋਂ ਸਾਰੀਆਂ ਲੈ ਜਾਨੀ ਆ, ਕਹਾ ਕਿਉਂ ਨਾ? ਨਾਲੇ ਮੈਂ ਕਿਹੜਾ ਤੈਨੂੰ ਕਹਿਨੀ ਹੈਗੀ, ਮੈਂ ਤਾਂ ਜਿਹੜੀ ਲੈ ਕੇ ਜਾਂਦੀ ਆ ਉਹਨੂੰ ਕਹਿਨੀ ਆ। ਹਾਂ, ਤੈਨੂੰ ਜ਼ਿਆਦਾ ਗੁੱਸਾ ਆਉਂਦਾਗਾ।
ਮੈਨੂੰ ਲੱਗਦਾ ਮੈਨੂੰ ਦੇਖ ਕੇ ਗਾਲਾਂ ਕੱਢਦੀ ਆ ਤੂੰ। ਪਾਥੀਆਂ ਤਾਂ ਇੱਥੇ ਮੈਂ ਹੀ ਪੱਥਦੀ ਆ, ਇੰਨਾ ਤੈਨੂੰ ਉਹ ਲੱਗਦਾ ਤੇ ਘਰੇ ਪੱਥ ਲਿਆ ਕਰ।
ਨੀ ਤੂੰ ਨਾ ਜ਼ਿਆਦਾ ਨਾ ਚੰਬਲਿਆ ਕਰ। ਹਾਂ, ਤੈਨੂੰ ਐ ਲੱਗਦਾ ਵੀ ਇਹਨੂੰ ਪਤਾ ਨਹੀਂ ਲੱਗਦਾ, ਤਾਂ ਹੀ ਤਾਂ ਤੈਨੂੰ ਗੁੱਸਾ ਆਉਂਦਾਗਾ। ਮੈਨੂੰ ਲੱਗਦਾ ਤੂੰ ਹੀ ਚੱਕ ਕੇ ਲੈ ਜਾਨੀ ਆ।
ਪਤਾ ਕਿ ਨਿਗਾਹ ਰੱਖ ਲਿਆ ਕਰ ਤੇ ਬਹਿ ਜਾ ਕਰ, ਰਾਖੀ ਕਰ ਲਿਆ ਕਰ ਪਾਥੀਆਂ ਦੀ, ਫੇਰ ਤੈਨੂੰ ਪਤਾ ਲੱਗ ਜੂ।
ਨਾ ਤੇ ਅੱਛਾ, ਨੀ ਦੰਦ ਕੱਢਦੇ ਬਸ਼ਰਮੇ, ਮੈਨੂੰ ਤਾਂ ਹਿਸਾਬ ਜਿਹਾ ਐਂ ਲੱਗਦਾ ਵੀ ਤੂੰ ਹੀ ਚੱਕੀਆਂ ਨੇ।
ਚੱਲ ਤੂੰ ਸਾਰਾ ਦਿਨ ਨਿਗਾਹ ਰੱਖ ਕੇ ਰੱਖਣੀ, ਫੇਰ ਤੈਨੂੰ ਪਤਾ ਲੱਗ ਜੂ ਵੀ ਕੌਣ ਚੱਕਦਾ ਤੇ ਕੌਣ ਨਹੀਂ।
ਅੱਛਾ, ਤੇਰੀ ਖਾਤਰ ਹੁਣ ਮੈਂ ਵੀਹ ਤੀਹ ਹਜ਼ਾਰ ਰੁਪਇਆ ਕੈਮਰਿਆਂ ਤੇ ਲਾ ਦਾਂ? ਹੈ
ਲਾ ਦੇ ਫੇਰ, ਤੇਰੇ ਕੋਲ ਕਿਹੜਾ ਹੈ ਹੀ ਨਹੀਂ ਪੈਸੇ, ਅੱਗ ਲੱਗ ਨਹੀਂ ਲੱਗਦੀ।
ਲੈ ਅੱਗ ਲਾਈ ਨਹੀਂ ਲੱਗਦੀ ਨਾ ਰੁਪਈਏ ਸਾਡੇ ਹੈ, ਤੂੰ ਕਾਹਦੇ ਵਾਸਤੇ ਮੱਚਦੀ ਆ ਸਾਡੇ ਤੇ?
ਨੂੰ ਕੀ ਲੋੜ ਆ ਮੱਚਣ ਦੀ, ਸਾਡੇ ਕੋਲ ਤਾਂ ਆਪ ਬਥੇਰੇ ਪੈਸੇ ਆ। ਆਹ ਦੇਖ ਲੈ ਸੂਟ ਮੇਰਾ ਤਿੰਨ ਹਜ਼ਾਰ ਤੋਂ ਘੱਟ ਨਹੀਂ ਆਇਆ।
ਆ, ਨਾ ਤਾਂ ਹੀ ਤਾਂ ਤੂੰ ਆਹ ਤਿੰਨ ਹਜ਼ਾਰ ਵਾਲਾ ਸੂਟ ਅੱਛਾ ਬਾੜਿਆਂ 'ਚ ਪਾ ਪਾ ਕੇ ਆਉਣੀ ਆ। ਨਹੀਂ ਇੰਨੇ ਮਹਿੰਗੇ ਸੂਟ ਤਾਂ ਪਾਰਟੀਆਂ ਤੇ ਪਾਉਂਦੇ ਹੁੰਦੇ ਨੇ।
ਹੋਰ ਕੋਈ ਨੀ, ਪਾਲਟੀਆਂ ਵਾਲੇ ਤਾਂ ਮੇਰੇ ਕੋਲ ਅੱਠ ਅੱਠ ਹਜ਼ਾਰ ਦੇ ਹੈਗੇ, ਤੇ ਮੇਰੇ ਘਰੇ ਪਾਉਣ ਵਾਲੇ ਲੈਤੇ ਵੇ ਆ।
ਉਹ ਆਹੋ ਗਧੀ ਦੀ ਪੂਛ ਆ ਇਹ, ਮੈਨੂੰ ਤਾਂ ਲੱਗਦਾ ਨਹੀਂ ਇਹ ਵੀ ਤਿੰਨ ਹਜ਼ਾਰ ਦਾ ਕਿਹੜੇ ਪਾਸੇ ਲਿਖਿਆ ਹੋਇਆ ਤੇ।
ਹੂੰ। ਤੇ ਤੇਰਾ ਤਾਂ ਢਾਈ ਸੌ ਵਾਲਾ ਹੀ ਆ।
ਆਹਾ ਹਾ, ਢਾਈ ਸੌ ਵਾਲਾ ਨਹੀਂ ਹੈਗਾ, ਨਹੀਂ ਇਹ ਤਾਂ ਸੱਤ ਸੌ ਦਾ ਸੂਟ ਆਇਆ।
ਤਾਂ ਸੱਤ ਸੌ ਦਾ ਲੱਗਦਾ ਤਾਂ ਹੈ ਨੀ, ਕਿਹੜੇ ਪਾਸਾ ਲੱਗਦਾ ਸੱਤ ਸੌ ਦਾ ਦਿਖਾਈ ਮੈਨੂੰ।
ਹਾਂ ਆਹੋ, ਜਿਵੇਂ ਤੇਰਾ ਸੂਟ ਨਹੀਂ ਲੱਗਦਾ ਐਂ ਫਿਰ ਇਹ ਨਹੀਂ ਲੱਗਦਾ।
ਹੂੰ।
ਇਹ ਤੇ ਕਿਹੜਾ ਨੰਬਰ ਲਿਖਿਆ ਹੋਇਆ ਹੈਗਾ? ਹਾਂ
ਆਹੋ, ਨੰਬਰ ਕੱਪੜੇ ਤੋਂ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਕਿੰਨੇ ਦਾ ਹੈਗਾ।
ਨਹੀਂ ਬੱਸ ਕਰ ਜਾ ਹੁਣ ਤੂੰ ਨਾ ਇੱਥੇ ਸੂਟ ਨਹੀਂ ਖਰੀਦਣ ਆਈ ਹੈਗੀ।
ਬਸ ਕਰ ਤੂੰ, ਬਹਿ ਜਾ ਟੇਕ ਕੇ।
ਨਾਲੇ ਜੇ ਤੁਹਾਡੇ ਰੁਪਈਏ ਹੁੰਦੇ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਪਾਉਣ ਵਾਲੀ ਹੁੰਦੀ ਨਾ, ਸਾਡੀਆਂ ਪਾਥੀਆਂ ਨਹੀਂ ਚੱਕਦੀ ਸੀ, ਉਹ ਵੀ ਗੋਹੇ ਦੀਆਂ।
ਹੂੰ। ਪਾਥੀਆਂ ਤੂੰ ਸਬੂਤ ਤਾਂ ਕਰ, ਤੂੰ ਮੈਨੂੰ ਦੱਸ ਤਾਂ ਦੇ ਵੀ ਕਿਹੜੀਆਂ ਚੱਕੀਆਂ ਤੇਰੀਆਂ ਪਾਥੀਆਂ। ਜਾਂ ਤਾਂ ਤੂੰ ਮੈਨੂੰ ਚੱਕਦੀ ਨੂੰ ਦੇਖਿਆ ਹੋਵੇ ਫੇਰ ਤਾਂ ਤੂੰ ਮੈਨੂੰ ਕਹੇ।
ਨਹੀਂ ਮੈਨੂੰ ਫਿਰ ਤੈਨੂੰ ਗੁੱਸਾ ਕਾਹਤੋਂ ਆਇਆ?
ਗੁੱਸਾ ਤਾਂ ਮੈਨੂੰ ਗਾਲਾਂ ਦਿੰਨੀ ਆ, ਫੇਰ ਵੀ ਕਿਸੇ ਨੂੰ ਤਾਂ ਦਿੰਨੀ ਆ ਤੂੰ, ਮੈਨੂੰ ਨੀ ਦਿੰਦੀ, ਕਿਸੇ ਨੂੰ ਤਾਂ ਦਿੰਨੀ ਆ।
ਫਿਰ ਤੈਨੂੰ ਕੀ? ਚੱਲ ਤੂੰ ਟਿੰਡੇ ਵਾਲੇ ਨੇ ਕਿਸੇ ਤੋਂ, ਮੈਂ ਜਿਹਨੂੰ ਮਰਜ਼ੀ ਗਾਲਾਂ ਦੇ ਮਹਾ, ਤੈਨੂੰ ਕੋਈ ਮਚਾਵਾ ਹੁੰਦਾ?
ਫਿਰ ਤੂੰ ਹੁਣ ਦੇ ਕੇ ਦਿਖਾਈ, ਤੈਨੂੰ ਦੇਊਂ ਪਤਾ ਮੈਂ।
ਚੱਲ ਕੋਈ ਨਾ ਫਿਰ ਮੈਂ ਤਾਂ ਹੁਣ ਵੀ ਦੇਵਾਂਗੀ।
ਹਾਂ, ਤੇ ਤੇਰੇ ਘਰੇ ਜਾ ਕੇ ਤੇਰੇ ਡੰਡਾ ਚੱਕ ਕੇ ਆਊਂ।
ਨੀ ਦੰਦ ਕੱਢ ਬਸ਼ਰਮ ਤੀਵੀਂ, ਹਾਂ ਸੜੀ ਹੋਈ।
ਤੂੰ ਤੂੰ ਆ ਬੇਸ਼ਰਮ।
ਤੂੰ ਆ ਗਈ ਬਸ਼ਰਮ ਤਾਂ ਜਿਹੜੇ ਦੇ ਦੰਦ ਨਿਕਲਦੇ ਨੇ ਤੇਰੇ।
ਹਾਂ। ਹੂੰ।
ਹਾਂ ਆ ਕੇ ਬਸਰਮਾ ਦੀ ਨੀ ਚੁੱਪ ਕਰ, ਨੀ ਨੀ ਚੁੱਪ ਕਰ।
ਦੰਦ ਤਾਂ ਮੇਰੇ ਆਈ ਨਿਕਲਦੇ ਆ, ਤੇਰੇ ਵਰਗੀ ਨੂੰ ਦੇਖ ਕੇ ਨਿਕਲਦੇ ਆ ਤੇਰੇ ਵਰ-
ਪਹਿਲਾਂ ਕੇ ਬਸਰਮਾ ਦੀ ਡੁੱਲ ਗਈ ਦਾਲ, ਅੱਗੇ ਯਾਰ ਤਾਂ ਭੁੰਜੀ ਖਾਣਗੇ, ਉਹ ਕੰਮ ਇਹਦਾਗਾ। ਹਾਂ ਬਸ ਆਹ ਤਿੰਨ ਪਾਥੀਆਂ ਦਾ ਮੈਂ ਕੀ ਲੈ ਕੇ ਜਾਣਾ ਹੁਣ? ਮੈਂ ਇਹਦੇ ਵਾਸਤੇ ਸੜਦੀ ਨਹੀਂ ਹਕਾਰੀ ਹੋਈ ਵਾਸਤੇ। ਨੀ ਮੌਜ ਨਾਲ ਘਰੇ ਗਹਾਰਾ ਲਾ ਰੱਖਿਆ ਹੋਊਗਾ। ਕੋਈ ਨਾ ਲਿਆ ਕੇ ਨਾ ਰੇੜਾ, ਮੇਰੇ ਘਰ ਵਾਲੇ ਨੂੰ ਕਹਿੰਦੀ ਆ ਸਾਰੀਆਂ ਹੀ ਚੱਕ ਕੇ ਲੈ ਜਾਂਗੇ। ਛੱਡੂ ਇਹਦੇ ਵਾਸਤੇ ਮੈਂ, ਹਕਾਰੀ ਹੋਈ ਚਾਂਬਲੀ ਫਿਰਦੀ ਆ।
ਬਚ ਗਈ ਇਹ ਅੱਜ ਮੇਰੇ ਹੱਥੋਂ।
ਹੂੰ, ਪਤਾ ਨੀ ਕਿਹਦੇ ਨਾਲ ਬੋਲਦੀ ਹੁੰਦੀ ਹੈ।
ਹਾਂ, ਨਹੀਂ ਤਾਂ ਨਾ ਮੈਂ ਤਾਂ ਚੌਂਡਾ ਅੱਜ ਚੱਕ ਹੀ ਦੇਣਾ ਸੀਗਾ।
ਕੀ ਹੋ ਗਿਆ?
ਆ ਇੱਧਰ ਨੂੰ ਹੋ ਵੀ ਬਗੇ।
ਲੜੇ ਹੀ ਬਸ ਕਰੇ ਹੀ ਕੰਮ।
ਹੋ ਹੋ ਲੜਿਆ ਈ। ਹਜੇ ਤਾਂ ਕਰਿਆ ਨਹੀਂ ਕੰਮ, ਕਰਕੇ ਆਉਣਾ ਸੀ। ਗੱਲ ਕਰਨਾ ਉਹ ਬਾਗੀ, ਨਹੀਂ ਤਾਂ ਅੱਜ ਫੈਂਟ ਕੇ ਆਉਣੀ ਸੀ ਸਮਾਰ ਕੇ।
ਕੀ
ਤਾਂ ਜੀਤਾ ਮੇਰਾ ਐਂ ਕਰਦਾ ਸੀ ਮੈਂ ਗਲ ਘੋਟਦਾ ਲੰਡਰ ਦਾ।
ਤੈਨੂੰ ਮੈਂ ਆਖਿਆ ਸੀ ਨਾ ਪੁੱਤ ਲੜਿਆ ਕਰ ਕਿਸੇ ਨਾਲ, ਕੀ ਲੈ ਜਾਣਾ ਇੱਥੇ।
ਬੀਬੀਏ ਮੈਂ ਨਾ ਮੈਂ ਤੈਨੂੰ ਦੱਸਾਂ, ਮੈਂ ਜਮਾ ਨੀ ਉਹਨੂੰ ਕੁਛ ਕਿਹਾ। ਮੈਂ ਤਾਂ ਜਿਹਨੇ ਪਾਥੀਆਂ ਚੱਕੇ ਨੇ ਉਹਨੂੰ ਦ- ਬੋਲੀ ਜਾਂਦੀ ਸੀ ਮੈਂ ਤਾਂ ਊਂ।
ਹੂੰ,
ਅੱਜ ਫੇਰ ਐਡੀ ਲਾਈਨ ਮੈਂ ਬਣਾ ਕੇ ਆਈ ਸੀਗੀ ਤੇ ਸਾਰੀਆਂ ਦੇਖੀ ਸੁੱਕੇ ਸੁੱਕੇ ਤਾਂ ਲੈ ਗਈ ਹੈ ਚੱਕ ਕੇ, ਤੇ ਗਿੱਲੀਆਂ ਗਿੱਲੀਆਂ ਉੱਥੇ ਰੱਖਤੀਆਂ।
ਫਿਰ ਤੈਨੂੰ ਆਈਂ ਤਾਂ ਕਹਿੰਦੀ ਆ ਪੁੱਤ, ਰੋ ਰੋ ਲੜਨ ਨਾਲੋਂ ਨਾ ਤੇ ਇੱਕ ਦਿਨ ਤੂੰ ਆਪਦੇ ਨਾਲ ਦੀ ਨਾਲ ਨਿਬੇੜ ਲਿਆ ਕਰ ਕੰਮ, ਉੱਥੋਂ ਚੱਕ ਲਿਆ।
ਬਸ ਨਾਲ ਦੀ ਨਾਲ ਕੀ ਉਹਨੂੰ ਕਹਿਨੀ ਆ, ਪਤਾ ਨੀ ਕਿੱਧਰ ਨਿਕਲਿਆ ਹੋਇਆਗਾ, ਉਹਨੂੰ ਕਹਿਨੀ ਆ ਵੀ ਰੇੜਾ ਭਰ ਕੇ ਸਾਰਾ ਇਕੱਠਾ ਹੀ ਲੈ ਆਉਣੇ ਆਗੇ ਪਰੇ।
ਹੋਰ ਐਵੇਂ ਚੰਗਾ ਨਹੀਂ ਹੁੰਦਾ ਪੁੱਤ ਰੋਜ਼ ਰੋਜ਼ ਲੜਨਾ।
ਇੰਨਾ ਕੁਛ ਬੋਲੇ ਮੈਨੂੰ, ਹਾਂ ਮੈਂ ਤਾਂ ਮਹਿੰਗੇ ਸੂਟ ਪਾਉਣੀ ਆ, ਫਲਾਨਾ ਢਿਮਕਾ ਲੈ, ਸੂਟਾਂ ਨੂੰ ਬਰਖੇ ਲੈ। ਦੱਸ ਵੀ ਬਾੜਾਂ 'ਚ ਹੁਣ ਨਵੇਂ ਸੂਟ ਪਾ ਕੇ ਲੈ ਜਾ ਮੈਂ, ਇਹਦੇ ਕੋਲ ਤਾਂ ਵਾਧੂ ਨੇਗੇ, ਪਾਪਾ ਲੈ ਜਾਂਦੀ ਆ।
ਚੱਲ ਪੁੱਤ ਇਹੋ ਜਿਹੀ ਇਹੋ ਜਿਹੀ ਸੂਹ ਹੁੰਦੀ ਹੈ ਫਿਰ ਲੜਨ।
ਇੰਨਾ ਕੁਛ ਬੋਲੀ, ਨਾਲੇ ਮੈਂ ਤਾਂ ਉਹਨੂੰ ਕਹੇ ਨਹੀਂ ਸੀ ਕੁਛ, ਉਹਨੂੰ ਨਾ ਗੁੱਸਾ ਆਪ ਹੀ ਆਇਆ, ਇਹੀ ਚੱਕਦੀ ਆ, ਮੈਂ ਤੁਹਾਨੂੰ ਦੱਸ ਕੇ ਤਾਂ ਗਈ ਸੀਗੀ, ਤਾਂ ਹੀ ਉਹਨੂੰ ਗੁੱਸਾ ਆਇਆ।
ਹਾਂ ਹਾਂ, ਉਦੋਂ ਤਾਂ ਤੂੰ ਕਹਿੰਦੀ ਸੀ।
ਮੇਰੇ ਜਾਂਦੀ ਨੂੰ ਬੈਠੀ ਸੀ ਵਾੜੇ 'ਚ।
ਮੈਂ ਤੈਨੂੰ ਆਈਂ ਸਮਝਾਇਆ ਸੀ ਲਈ ਭਾਈ ਲੜੀ ਨਾ, ਚੱਲ ਕੋਈ ਗੱਲ ਨੀ, ਹੋਰ ਫਿਰ ਕੀ ਹੈਗਾ।
ਮੇਰਾ ਕਿਹੜਾ ਜੀ ਕਰਦਾ ਗਾ ਲੜਨ ਨੂੰ, ਆਪ ਹੀ ਬੋਲਣ ਲੱਗ ਗਈ ਉਹ, ਤਾਂ ਗੁੱਸਾ ਚੜਿਆ। ਕਹਿੰਦੇ ਗਾਲਾਂ ਕਿਹਨੂੰ ਕੱਢਦੀਆਂ ਨੀ, ਮੈਨੂੰ ਕੱਢਦੀਆਂ, ਲੈ ਦੱਸ।
ਚੱਲ ਕੋਈ ਨੀ ਪੁੱਤ, ਹੋਰ ਫਿਰ ਕੀ ਹੈ ਹੁਣ ਐਵੇਂ ਬੁਰਾ ਲੱਗਦਾ ਗਾ, ਹੋਰ ਤਾਂ ਕੀ ਹੈਗਾ ਮੇਰੀ ਅਗਲਾ ਲੋਕ ਸੁਣਦੇ ਆ ਦੇਖ ਦੇਖ ਕੇ।
ਚੱਲ ਕੋਈ ਨਾ, ਸੁਣੀ ਜਾਣਦੇ ਫਿਰ ਨਾ ਚੱਜ ਇਹੋ ਜੇ ਕਰੇ, ਚੋਰੀਆਂ ਚਾਪਟੇ ਕਰਦੀ ਐ, ਇਹਨੂੰ ਆਦਤ ਪਈ ਹੋਈ ਐ। ਪਹਿਲਾਂ ਇਹਦੀ ਸੱਸ ਵੀ ਐਂ ਚੋਰੀਆਂ ਕਰਦੀ ਸੀਗੀ, ਹੁਣ ਇਹ ਆਪ ਲੱਗ ਗਈ,
ਚੱਲ ਕੋਈ ਚੱਲ ਕੋਈ ਨੀ ਪੁੱਤ, ਜੇ ਇੱਕ ਇਹੋ ਜਿਹਾ ਹੁੰਦਾ ਵੀ ਸਾਰਿਆਂ ਨੇ ਥੋੜੀ ਹੋਣਾ ਹੁੰਦਾ ਗਾ।
ਆਪਦੀ ਸੱਸ ਤੇ ਗਈ ਐ। ਮੈਂ ਤਾਂ ਕੋਈ ਨੀ ਗਈ ਹੈਗੀ ਕਿ ਤੇਰੇ ਤੇ ਦੇਖ ਲਾ ਮਾਂ, ਤੂੰ ਤਾਂ ਇੰਨੀ ਵਧੀਆ ਹੈਗੀ।
ਚੱਲ ਕੋਈ ਸਾਰੇ ਪੰਜੇ ਉਂਗਲਾਂ ਨੀ ਇੱਕੋ ਜਿਹੀਆਂ ਹੁੰਦੀਆਂ।
ਹੋਰ ਹੁਣ ਮੈਂ ਤੇਰੇ ਤੇ ਗਿਆ, ਤੂੰ ਤੂੰ ਦੇਖ ਲੈ ਸਾਰਾ ਘਰ ਬੰਨ ਲਿਆ ਬੀਬੀ ਹਨਾ, ਨਿੱਕੇ ਨਿੱਕੇ ਚੀਜ਼ਾਂ ਸਾਰੀਆਂ ਬਣਾਈਆਂ ਨੇ ਦੇਖ ਲੈ।
ਹੂੰ,
ਤੇਰੇ ਵਾਂਗੂ ਹੁਣ ਮੈਂ ਸਾਰੀਆਂ ਚੀਜ਼ਾਂ ਬਣਾਉਂਗੀ। ਆਪ ਮੈਨੂੰ ਕਹਿੰਦੇ ਰਾਖੀ ਰੱਖ ਲਿਆ ਕਰ ਲੱਭੀ, ਦੱਸ ਹੁਣ ਤੇਰੇ ਵਾਸਤੇ ਅਸੀਂ ਕੈਮਰੇ ਲਵਾ ਦੇਗੇ ਉਰੇ ਬਾੜੇ 'ਚ।
ਰਾਖੀਆਂ ਤਾਂ ਕਿੱਥੇ ਰਹਿੰਦੀਆਂ ਕਹੇ ਉਹੀ ਗੱਲ ਆ। ਚੱਲ ਕੋਈ ਨੀ, ਮੈਂ ਤੈਨੂੰ ਕਿਹਾ ਸੀ ਲਿਆ ਤਾਂ ਚੱਕ ਹੀ ਲਿਆ ਕਰ।
ਚੱਲ ਕੋਈ ਨਾ, ਆਪਾਂ ਇਕੱਠੀਆਂ ਹੀ ਚੱਕ ਲਿਆਵਾਂਗੇ ਬੀਬੀ, ਚੰਗਾ ਫਿਰ।
ਹਾਂ, ਲੋੜ ਹੀ ਨੀ ਲੜਨ ਦੀ, ਬਸ ਪਰੇ ਕੰਮ ਮੁਕਾਓ।
ਹੋਰ ਲੈ ਆਵਾਂਗੇ।
ਹਾਂ, ਚੰਗਾ ਨੀ ਹੁੰਦਾ ਰੋਜ਼ ਰੋਜ਼ ਕਲੇਸ਼ ਪਾਇਆ।
ਠੀਕ ਆ, ਚੰਗਾ। ਹਾਂ ਨੀ ਤੇਰੀ ਸੱਸ ਦੱਸ ਕਿੱਥੇ ਹੈਗੀ?
ਕਿਉਂ, ਕੀ ਕੰਮ ਆ?
ਕੀ ਕੰਮ ਕੀ ਹੋਣਾਗਾ, ਦੱਸਦੀ ਆ ਮੈਂ ਉਹਦੇ ਕੋਲ ਵੀ ਕੀ ਕਰਤੂਤਾਂ ਕਰਦੀ ਆ ਇਹ।
ਉਹ ਤਾਂ ਕਪਾਲ ਮੋਚਨ ਗਈ ਵੀ ਆ।
ਆਹੋ ਗਈ ਹੋਈ ਆ ਗੋਪਾਲ ਮੋਚਨਾ।
ਤੂੰ ਕੰਮ ਦੱਸ ਕੀ ਕਹਿਣਾ ਉਹਨੂੰ?
ਕੰਮ ਕੀ ਹੋਣਾ ਸੀਗਾ, ਮੈਂ ਲਾਂਭਾ ਦੇਣਾ ਹੀ ਆ ਉਹਨੂੰ।
ਕੀ ਲਾਂਭਾ ਦੇਣ ਆਈ ਆ ਉਹਨੂੰ?
ਕੁਛ ਮਰਜ਼ੀ ਲਾਂਭਾ ਦੇਵਾਂ, ਜਿਹੜਾ ਕੁਛ ਤੂੰ ਭੌਂਕ ਕੇ ਆਈ ਆ ਕੁੱਤਿਆਂ ਵਾਂਗੂ ਉੱਥੇ।
ਕੀ ਭੌਂਕਿਆ ਮੈਂ ਦੱਸੀ ਮੈਨੂੰ?
ਨੀ ਤੂੰ ਚੁੱਪ ਨੀ, ਕੀ ਜਵਾਬ ਦਿੱਤਾਗਾ?
ਸਹੀ ਜਵਾਬ ਦਿੱਤਾ ਤੇਰੀ ਗੱਲ ਦਾ।
ਤੂੰ ਸੂਟ ਪਰਖਦੀ ਸੀ ਹਾਂ, ਸ਼ਰਮ ਮੰਨ ਲੈ ਮਾੜੀ ਮੋਟੀ।
ਤੇ ਪਰਖਾ ਨਾ ਫਿਰ, ਜੇ ਤੂੰ ਗਾਲਾਂ ਦਿੰਦੀ ਸੀ, ਗਾਲਾਂ ਸਾਹਮਣੇ ਤਾਂ ਮੈਂ ਹੀ ਖੜੀ ਸੀ। ਤੈਨੂੰ ਐ ਪਤਾ ਹੋਣਾ ਚਾਹੀਦਾ ਵੀ ਸਾਹਮਣੇ ਉਹ ਖੜੀ ਆ, ਵੀ ਦੇਖ ਕੇ ਉਹਨੂੰ ਗੁੱਸਾ ਨਹੀਂ ਆਊਗਾ?
ਆਹੋ, ਤੈਨੂੰ ਲੈਦਾ ਗੁੱਸਾ ਆਉਂਦਾ, ਮੈਨੂੰ ਤਾਂ ਗੁੱਸਾ ਆਉਂਦਾ ਹੀ ਨਹੀਂ।
ਆਵੇ ਨਾ ਫਿਰ, ਹੋਰ ਤਾਂ ਕੋਈ ਹੈ ਨਹੀਂ ਸੀ, ਮੈਨੂੰ ਦੇਖ ਕੇ ਦਿੰਦੀ ਸੀ ਗਾਲਾਂ ਤੂੰ।
ਤੈਨੂੰ ਦੇਖ ਕੇ ਕਿਉਂ ਦਿੰਦੀ ਸੀ ਗਾਲਾਂ ਮੈਂ? ਮੈਨੂੰ ਤਾਂ ਤੇਰਾ ਪਤਾ ਵੀ ਨਹੀਂ ਲੱਗਿਆ ਸੜੀਏ ਹੋਈਏ।
ਤੇ ਹੋਰ ਹੁਣ ਪਤਾ ਕਿਉਂ ਨਹੀਂ ਲੱਗਿਆ? ਬੈਠ ਤਾਂ ਨਾ ਐ ਕਹਿਣਾ, ਪਤਾ ਸਭ ਪਤਾ ਲੱਗਦਾ ਹੁੰਦਾ।
ਹਾਂ ਨਾ, ਜੇ ਤੂੰ ਚੰਗੇ ਸੂਟ ਪਾਉਣ ਜਾਂਦੀ ਆ, ਨਵੇਂ ਤੋਂ ਨਵਾਂ ਖਸਮ ਕਰਦੀ ਆ ਹੈ, ਨਵੇਂ ਤਾਜੇ ਤੈਨੂੰ ਸੂਟ ਲੈ ਲੈ ਦਿੰਦਾ, ਤਾਂ ਕਰਕੇ ਤੂੰ ਮੈਨੂੰ ਕਹਿਨੀ ਆ ਹੈ ਸੂਟ ਪਰਖਦੀ ਆ ਤੂੰ ਆ ਕੇ ਤੇਰੇ ਤਾਂ ਸਸਤਾ ਪਾਇਆ, ਮੇਰੇ ਮਹਿੰਗਾ ਪਾਇਆ। ਤੇਰੇ ਵਾਂਗੂ ਹੁਣ ਨਵੇਂ ਨਵੇਂ ਖਸਮ ਤਾਂ ਕਰੇ ਨਹੀਂ ਆਂਦੇ ਸਾਡੇ ਤੋਂ।
ਤੇ ਮੈਂ ਕਿਹੜਾ ਕਰ ਲਿਆ? ਤੁਸੀਂ ਕਿਹੜਾ ਘੱਟ ਆ ਨੂੰਹ ਸੱਸ, ਤੁਸੀਂ ਵੀ ਤਾਂ ਉਨੀਆਂ ਹੀ ਆ। ਹਾਂ, ਹੋਰ ਮੇਰੇ ਵਰਗੀਆਂ ਹੈ ਨਹੀਂ ਗਾਹਾਂ ਦੀ।
ਨਹੀਂ, ਅਸੀਂ ਤਾਂ ਹੈ ਹੀ ਨਹੀਂ ਤੇਰੇ ਵਰਗਿਆਂ। ਨਹੀਂ ਤੂੰ ਤਾਂ ਫੋਨ ਵੀ ਨਹੀਂ ਨਹੀਂ ਫੋਨ ਵੀ ਬਾੜੇ 'ਚ ਲੈ ਕੇ ਜਾਂਦੀ ਆ ਵੀ ਕਿਤੇ ਖਸਮ ਦਾ ਫੋਨ ਨਾ ਆ ਜੇ।
ਤੇ
ਰੋਜ਼ ਨਵਾਂ ਬਣਾਉਣੀ ਆ ਨਾ, ਕੱਪੜਿਆਂ ਵਾਲਾ ਅੱਡ, ਸੌਦੇ ਵਾਲਾ ਅੱਡ। ਨਹੀਂ ਤੇਰੇ ਵਾਲੇ ਲੱਛਣ ਨਹੀਂ ਹੈਗੇ ਮੇਰੇ ਕੋਲੇ। ਹਾਂ,
ਤੇ ਤੂੰ ਕੀ ਪਤਾ ਕਿਹੜੇ ਖਲ ਖੁੰਦੇ ਚ ਕਹਿ ਕੇ ਫੋਨ ਕਰਦੀ ਹੋਏਗੀ ਹੈ।
ਨਹੀਂ ਅਸੀਂ ਤਾਂ ਕਰਦੀਆਂ ਨੀ ਫੋਨ। ਨਹੀਂ ਮੇਰਾ ਫੋਨ ਤਾਂ ਮੇਰੀ ਸੱਸ ਕਾਲੇ ਹੁੰਦਾ, ਤੇ ਨਾਲੇ ਮੇਰੀ ਸੱਸ ਵਰਗੀ ਕੌਣ ਬਣ ਜੂ ਪਿੰਡ 'ਚ?
ਹੂੰ ਹੂੰ ਹੋਰ ਮੇਰੀ ਸੱਸ ਵਰਗੀ ਵੀ ਕੋਈ ਬਣ ਕੇ ਦਿਖਾਵੇ।
ਹਾਂ, ਆਹੋ, ਵੀਹ ਖਸਮ ਤੇਰੀ ਸੱਸ ਨੇ ਕਰੇ ਹੋਏ ਸੀਗੇ, ਉਹੀ ਲੱਛਣ ਤੂੰ ਫੜਿਆ ਹੋਇਆ।
ਆਹੋ ਕੀਤੇ ਆ ਵੀਹ ਕਸਮ। ਤੂੰ ਇੱਕ ਇੱਕ ਸਾਬਿਤ ਕਰ ਦੇ ਫੇਰ ਮੰਨੂ ਤੈਨੂੰ ਮੈਂ। ਇੱਕ ਲਿਆ ਤੂੰ
ਨੀ ਸਾਬਤ ਕਿਹੜਾ ਕਿਹੜਾ ਕਰਾਂ? ਨੀ ਪਿੰਡੋ ਪਿੰਡੀ ਨੀ ਤੇਰੀਆਂ ਗੱਲਾਂ ਹੁੰਦੀਆਂ ਨੇ, ਨੀ ਬੱਸਾਂ 'ਚ ਤੇਰੀਆਂ ਗੱਲਾਂ ਹੁੰਦੀਆਂ ਨੇ, ਅੱਡਿਆਂ ਤੇ ਤੇਰੀਆਂ ਗੱਲਾਂ ਹੁੰਦੀਆਂ ਨੇ। ਹਾਂ, ਹੋਰ ਕੀ ਸਾਬਤ ਕਰਾਂ ਮੈਂ?
ਕਰਕੇ ਤੇ ਦਿਖਾ। ਤੂੰ ਇੱਕ ਲਿਆ ਕੇ ਖੜਾ ਦੇ ਫੇਰ ਮੰਨੂ ਤੈਨੂੰ ਮੈਂ।
ਆਹੋ, ਖੜਾ ਦੇ ਇੱਕ,
ਫੜ ਕੇ ਗੁੱਤਨੀ ਜੀ ਮਰੱਬਟਾ ਦੇ ਨੂੰ ਮੈਂ ਇੱਥੀ।
ਚੁੱਪ ਕਰਕੇ ਬਹਿ ਜਾ ਨਾਲੇ। ਹਾਂ ਹਾਂ, ਚੰਬਲ ਕੇ ਹੋਈ ਕੋਈ ਨਾ, ਆ ਜਾਂਦੇ ਤੇਰੀ ਸੱਸ ਨੂੰ, ਤੈਨੂੰ ਫੇਰ ਦੱਸੂ ਮੈਂ। ਜਿਆਦੇ ਚੰਬਲੀ ਆ। ਹਾਂ
ਤੂੰ ਸਿਰੋਂ ਸਿਰ ਚੜਦੀ ਜਾਂਦੀ ਆ ਮੇਰੇ, ਦੱਸੀ ਕੀ ਗੱਲ ਆ? ਘਰੇ ਆ ਕੇ ਤੂੰ ਹਜੇ ਉੱਤੋਂ ਅਗਲੇ ਦਾ ਰੋਹ ਮਾਰਦੀ ਆ।
ਨਹੀਂ, ਮੈਂ ਤਾਂ ਤੇਰੀ ਸੱਸ ਕੋਲੇ ਆਈ ਸੀ, ਤੂੰ ਜਿਆਦੇ ਹਕਾਰੀ ਫਿਰਦੀ ਆ, ਝੋਟੇ ਵਰਗੀ ਹੋਈ ਪਈ ਆ ਖਾ ਖਾ ਕੇ ਖਸਮਾਂ ਦਾ ਖਾਂਦੀ ਆ ਨਾ ਫਿਰ।
ਖਾਨੀ ਤੇਰੇ ਖਾਨੀ ਕੀ ਤੇਰੇ ਘਰੋਂ ਆ ਗਈ?
ਉਹ ਫਰੀ ਦਾ ਨਹੀਂ, ਫਰੀ ਦਾ ਤੈਨੂੰ ਬਰਗਰ ਲਿਆ ਲਿਆ ਦਿੰਦੇ ਨੇ, ਪੀਜੇ ਪੀਜੇ। ਹਾਂ, ਖੜ ਦੜ ਕੇ ਮੈਨੂੰ ਮੂਤ ਘਰੇ ਆਉਣ ਦੇ। ਹਾਂ, ਮੈਂ ਤੈਨੂੰ ਦੱਸਾਂ। ਹਾਂ, ਪਹਿਲਾਂ ਤੂੰ ਮੈਨੂੰ ਐ ਦੱਸ, ਨਹੀਂ ਮੈਨੂੰ ਐ ਦੱਸ ਅੱਜ ਦਿਨ ਕੀ ਆ ਪਹਿਲਾਂ?
ਜਾ ਕਰਕੇ ਆ ਫੇਰ ਦੱਸੂ।
ਹਾਂ,
ਅੱਜ ਦਿਨ ਹੈਗਾ ਸੀ ਭੈਣੇ, ਮੇਰੇ ਤਾਂ ਆਪਣੀ ਯਾਦ ਆਦੀ ਸੱਸ ਨੂੰ ਪੁੱਛ ਲੈ ਜਿਹਦਾ ਤੈਨੂੰ ਬਾਹਲਾ ਮੋਹ ਆਉਂਦਾ।
ਹਾਏ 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 ਹਾਏ, ਨਹੀਂ ਖੜ ਜਾ, ਪਹਿਲਾਂ ਮੈਨੂੰ ਬਾਥਰੂਮ ਜਾ ਆਉਣ ਦੇ ਤੁਹਾਡੇ। ਨਹੀਂ ਮੈਂ ਤਾਂ ਅੱਜ ਲੜਨਾ ਨਹੀਂ, ਮੈਂ ਤਾਂ ਗਲਤੀ ਕਰ ਗਈ, ਮੈਨੂੰ ਤਾਂ ਗੁੱਸਾ ਆ ਗਿਆ ਜਦ ਤੂੰ ਮੈਨੂੰ ਗੁੱਤ ਨਹੀਂ ਕਹਿਤਾ। ਮੈਨੂੰ ਤਾਂ ਹਾਏ ਨਹੀਂ ਖਾਣੀ ਕੀ ਨਹੀਂ ਗਧੇ, ਨਹੀਂ ਗਧੇ ਵਰਗੀ ਪਈਆਂ, ਕੀ ਖਾਣੀ ਆ, ਕਿਹੜੀ ਚੱਕੀ ਦਾ ਆਟਾ?
ਤੇ ਗੁੱਤਨੀ ਫਿਰ ਤੂੰ ਕਹਾ ਨਾ ਤੇ ਜਦੋਂ ਮੈਨੂੰ ਖਸਮ ਪਰਖਦੀ ਸੀ ਫਿਰ ਮੈਂ ਤਾਂ ਤਾਂ ਹੀ ਕਿਹਾ ਸੀ।
ਹਾਏ ਨਹੀਂ ਮੈਨੂੰ ਬਾਥਰੂਮ ਜਾ ਆਉਣ ਦੇ। ਹਾਏ ਨਹੀਂ,
ਹੁਣ ਬਾਗੀ ਬਾਥਰੂਮ ਕਰਨ ਆਏ ਸੀ ਵੀ ਹੁਣ ਡਰਾ ਲੂੰ, ਉਹਦੀ ਸੱਸ ਹੈ ਨਹੀਂ ਖਬਣੀ ਘਰੇ। ਚੱਲ ਮੈਂ ਸਮਾਨ ਚੱਕਿਆ ਮੈਂ ਉਹਨੇ। ਭਾਈ ਦੀ ਕਿੱਧਰ ਆ ਖੜਨੀ ਮੇਰੇ ਪਿਆਰ ਘਰ ਉਹਨੇ।
ਹਾਏ ਹਾਏ ਨਹੀਂ ਖੜ ਜਾ।
ਹਾਏ ਨੀ।
ਲੈ ਤਰਪਾਲ ਜੀ ਹੁਣ ਐ ਕਰਦੇ ਆ, ਇਧਰੋਂ ਪੱਟ ਲਈ ਆ ਵੀ ਪੱਟਦੇ ਆ ਤੇ ਉਧਰ ਲਾ ਦੀ ਪਸ਼ੂਆਂ ਵਾਲੇ। ਮੇਖਾਂ ਜੀਆਂ ਪੱਟੀਆਂ ਨਹੀਂ ਆਈ ਵਿੱਚ ਹੀ ਆ।
ਹੋ ਹੋ ਹਾਏ।
ਕੀ ਹੋ ਗਿਆ?
ਹਾਏ ਵੇ ਰੱਬਾ।
ਸਾਂ ਸਾਈ ਹੋਏ ਪਏ ਆ।
ਬੇ ਮਰ ਜਾਣਿਆ ਬੇ, ਮੈਂ ਤੈਨੂੰ ਵੀਹ ਵਾਰੀ ਕਹਿਤਾ ਮੈਨੂੰ ਖਾਣ ਪੀਣ ਨੂੰ ਲਿਆ ਦਿਆ ਕਰ ਕੁਛ।
ਖਾਣ ਪੀਣ ਨੂੰ ਰੋਟੀਆਂ ਖਾਂਦੀ ਨਹੀਂ ਹੈਗੀ, ਹੋਰ ਕਿਤੇ ਨੂੰ ਖਾਣ ਪੀਣ ਲਿਆਦਾ?
ਲੈ ਦੱਸ, ਕੱਲੀਆਂ ਰੋਟੀਆਂ ਨਾਲ ਕੀ ਹੁੰਦਾਗਾ? ਬੇ ਮੈਨੂੰ ਢਾਹ ਲਿਆ ਸੀ ਉਹਨੇ।
ਕਿਹਨੇ ਢਾਲਿਆ ਸੀ?
ਲੈ ਤੈਨੂੰ ਤਾਂ ਫਿਕਰ ਹੀ ਨਹੀਂ ਆਏ ਪੁੱਛਦਾ ਕਿ ਜਿਵੇਂ ਕੋਈ ਵਿਆਹ ਦੀ ਗੱਲ ਦੱਸਦੀ ਹੁੰਨੀ ਆ ਮੈਂ।
ਲੈ।
ਹਾਏ ਬੇ, ਮੇਰਾ ਤਾਂ ਸਿਰ ਹੀ ਸਿਰ ਭੰਨਤਾ ਉਹਨੇ ਬੇ, ਉਹਨਾਂ ਦੇ ਆਹਾ ਇਹਨਾਂ ਦੀ, ਹਾਏ।
ਕਿਹਨੇ?
ਬੇ ਉਹ ਰਾਮਣ ਉਹਨਾਂ ਦੀ।
ਗੁਆਂਢੀਆਂ ਦੀ, ਚਾਚੇ ਕੀ ਨੂੰ?
ਗੁਆਂਢੀਆਂ ਦੀ, ਹਾਂ ਹਾਂ ਹਾਂ।
ਹਾਂ, ਤੇ ਫਿਰ ਕਿਉਂ ਪੰਗਾ ਲੈਣੇ? ਦੇਖ ਕੇ ਵੀ ਲਿਆ ਕਰ। ਉਹ ਐਡੀ ਮੋਟੀ, ਤੂੰ ਮਾੜੀ ਜੀ ਹੈ। ਤੂੰ ਤੈਨੂੰ ਕਾਂ ਚੱਕ ਕੇ ਲੈ ਜੇ।
ਲਕਾਂ ਚੱਕ ਕੇ ਲੈ ਜਾ, ਮੈਂ ਤਾਂ ਹੀ ਕਹਿੰਦੀ ਆ ਵੀ ਪੰਜੀਰੀ ਪੰਜੂਰੀ ਰਲਾ ਦੇ ਮੈਨੂੰ, ਮੋਟੀ ਹੋ ਜਾ ਭੋਰਾ।
ਪੰਜੀਰੀ ਨੂੰ ਜਵਾਕ ਹੋਇਆ ਤੇਰੇ ਭੈਣ ਦੇ ਯਾਰ, ਹੋਰ ਹੀ ਮਰੀ ਜਾਂਦੀ ਰਹਿੰਦੀ ਐ।
ਲੈ ਦੱਸ ਨਾ, ਜਵਾਕ ਹੋਵੇ ਨਾ ਤੇ ਪੰਜੀਰੀ ਖਾਣੀ ਨਹੀਂ ਹੈ।
ਤੂੰ ਬਾਇਆ ਟੇਕ ਕੇ ਦਿਮਾਗ ਨਾ ਖਰਾਬ ਕਰਿਆ ਕਰ, ਮੈਨੂੰ ਤਰਪਾਲ ਜੀ ਲਾ ਲੈਂਦੇ ਕਰ।
ਬਾਈ ਜੇ ਟੱਕੇ ਤੇ ਨਾਲ ਜੁੱਲੀਆਂ ਤਾਂ ਚੱਕ ਦਿਆ ਕਰ ਵੀ।
ਚੱਕਣਾ ਤੂੰ ਚੱਕਾ, ਮੈਂ ਚੱਕਾ ਹੁਣ? ਮੈਂ ਉਹ ਕ- ਜੇ ਪਸ਼ੂਆਂ ਕਿੰਨੀ ਆ, ਪਸ਼ੂਆਂ ਦਾ ਕੰਮ ਨਾ ਕਰਿਆ ਕਰਾਂ, ਪਹਿਲਾਂ ਤੇਰਾ ਆਹ ਚੱਕ ਲਿਆ ਕਰਾਂ।
ਹਾਏ ਹਾਏ ਵੇ ਵੇ ਮੈਨੂੰ ਢਾਹ ਲਿਆ ਸੀ ਉਹਨੇ। ਮੈਂ ਤੈਨੂੰ ਦੱਸਦੇ, ਮੈਂ ਤਾਂ ਮਸਾ ਖਹਿੜਾ ਛਡਾ ਕੇ ਆਈ ਆਂਗੀ। ਮੇਰੇ ਤਾਂ ਮੂਤ ਨਿਕਲਣ ਵਾਲਾ ਹੋ ਗਿਆ। ਮੈਂ ਤਾਂ ਬਹਾਨੇ ਨਾਲ ਕਿਹਾ ਉਹਨੂੰ ਵੀ ਮੈਂ ਮੂਤ ਕਰਿਆ ਮੈਂ, ਨਾਲੇ ਬਾਬੇ ਨੇ ਦੱਸਿਆ ਮੈਨੂੰ ਵੀ ਲੜਨਾ ਨਹੀਂ। ਮੈਂ ਤਾਂ ਆਏ ਬਹਾਨਾ ਮਾਰਿਆ, ਮਗਰ ਭੱਜ ਲਈ ਸੀ ਮੇਰੇ ਫੇਰ ਵੀ ਗੇਟ ਕੋਲੇ। ਹੋਰ ਹਾਏ ਹਾਏ
ਦੇਖ ਵੀ ਲਈਦਾ ਹੁੰਦਾ, ਤੈਨੂੰ ਕਿੰਨੇ ਵਾਰੀ ਕਿਹਾ ਨਾ ਲੜਿਆ ਕਰ, ਨਾ ਤੇਰੇ ਦੋ ਸਾਹ, ਤੈਨੂੰ ਸਾਹ ਚੜਦਾ, ਇੱਕ ਸਾਹ ਦੀ ਬਿਮਾਰੀ ਆ ਹੈ।
ਹਾਏ ਹਾਏ, ਸਾਹ ਤਾਂ ਚੜਦਾਗਾ ਵੇ, ਸਾਹ ਤਾਂ ਮੇਰਾ ਐਂ ਚੜੀ ਜਾਂਦਾ ਰਹਿੰਦਾਗਾ। ਕੀ ਕਰਾਂ, ਆਪਣੀਆਂ ਸਾਰੀਆਂ ਪਾਥੇ ਲੈ ਗਈ। ਉਹਦਾ ਕਰਕੇ ਉਹਦੀ ਸੱਸ ਨੂੰ ਲਾਂਭਾ ਦੇਣ ਗਈ ਸੀ, ਅਵਾ ਤਵਾ ਬੋਲਣ ਲੱਗ ਗਈ। ਮੈਨੂੰ ਕਹਿੰਦੀ ਤੇਰੇ ਗੁੱਤ ਨੀ ਕੰਮ ਕਮਾ ਦੂੰ ਕਹਿੰਦੀ।
ਉਹਨਾਂ ਦੇ ਆਪ ਪਾਥੀਆਂ ਵਾਧੂ ਪਈਆਂ ਯਾਰ, ਉਹ ਕਿਵੇਂ ਚੱਕੂਗੀ? ਦਿਮਾਗ ਵੀ ਲਾ ਲਿਆ ਕਰ, ਮੋਟੇ ਦਿਮਾਗ ਦੀ ਏ।
ਚੱਕਦੀ ਆਹੋ।
ਆਏ ਕਿਉਂ ਚੱਕੂ ਯਾਰ ਦਿਮਾਗ, ਤੇਰੀਆਂ ਪਾਥੀਆਂ ਚੱਕੂਗੀ? ਉਹਦੇ ਕੋਲ ਆਪ ਢੇਰ ਲੱਗਿਆ ਪਿਆ ਘਰੇ, ਦੋ ਘਿਰੇ ਘਰੇ ਪਏ।
ਹਾਏ
ਮੈਂ ਆਪ ਗਿਆ ਸੀ ਇੱਕ ਦਿਨ।
ਨਾ ਤੂੰ ਕੀ ਲੈਣ ਜਾਣਾ ਹੁੰਦਾ ਉਹਨਾਂ ਦੇ ਘਰੇ?
ਲੈ ਤਾਈ ਕੋਲ ਜਾਵਣਾ ਹੁਣ, ਸਾਡੇ ਆਪ ਦੇ ਸਕੇ ਤੇ ਹੈਗੇ, ਹੁਣ ਬਗਾਨੇ ਹੁਣ ਫਿਰ ਤੇ ਹੋਵੇ।
ਸਕੇ ਹੈਗੇ ਫਿਰ ਸਕੇ ਆਪਦੀਆਂ ਚੋਰੀਆਂ ਕਰੀ ਜਾਂਦੇ ਰਹਿੰਦੇ ਨੇ, ਬੋਲਦੀ ਪਤਾ ਕਿੰਨਾ ਕੀ ਉਹ।
ਉਹ ਮੈਨੂੰ ਸਹੁੰ ਖਾ ਗਈ ਉਹ, ਮੈਂ ਕਹਿੰਦਾ ਚੱਕੇ ਨੀ ਤਾਂ ਆਹ ਤਾਈ ਕਹਿੰਦੀ ਮੈਂ ਸਹੁੰ ਲੱਗੇ ਪੁੱਤ ਨਾ ਅਸੀਂ ਨਹੀਂ ਲਿਆਉਣਾ ਚੱਕ ਕੇ।
ਹਾਏ ਨਾਲੇ ਨਾਲੇ ਤੂੰ ਉਹਨਾਂ ਦੇ ਘਰੇ ਨਾ ਜਾਇਆ ਕਰ, ਉਹਦਾ ਤਾਂ ਪੂਰਾ ਨਾਮ ਰੋਸ਼ਨ ਹੋਇਆ ਪਿਆ, ਪੂਰੀ ਝੰਡੀ ਚੱਕੀ ਪਈ ਹੈਗੀ।
ਤੇਰੇ ਪਾਥੇ ਕਰਕੇ ਗਿਆ ਸੀ ਮੈਂ ਉਦਣ।
ਹਾਂ
ਉਹੀ ਨਾ ਬਕਵਾਸ ਕਰੀ ਜਾਇਆ ਕਰ, ਬਦਨਾਮ ਕਰੀ ਜਾਇਆ ਕਰ, ਇੰਨੀ ਸਿਆਣੀ ਨੂੰਹ ਆ ਉਹ।
ਆਹੋ, ਤੈਨੂੰ ਲੱਗਦੀ ਹੈਗੀ ਸਿਆਣੀ ਨੂੰ।
ਹਾਂ, ਹੁਣ ਸੌ ਵਾਰੀ ਉਹ ਆਉਣਾ, ਸੌ ਬੰਦਾ ਆਉਂਦਾ ਉਹਨਾਂ ਦੇ।
ਬੋਲਦੀ ਪਤਾ ਕਿੰਨਾ ਕੁਛ ਸੀਗੀ, ਨਾਲੇ ਤਾਂ ਬੀਬੀ ਨੂੰ ਇੰਨਾ ਕੁਛ ਬੋਲਦੀ ਸੀ, ਨਾਲੇ ਮੈਨੂੰ ਕਹਿੰਦੀ ਤੁਸੀਂ ਤਾਂ ਸੱਸ ਨੂੰ ਹਾਂ, ਕਹਿੰਦੀ ਪਤਾ ਹੀ ਆ ਮੈਨੂੰ ਕਹੇ ਜਮੋ।
ਬੋਲ ਤੇ ਤੂੰ ਬੋਲੇਂਗਾ ਤੇ ਅਗਲੇ ਬੋਲੂਗਾ ਯਾਰ।
ਬੋਲੂਗਾ ਨਾਲੇ ਹੋਰ ਫਿਰ ਹੈ ਹੀ ਇਹੋ ਜੀ, ਉਹ ਤਾਂ ਲੱਛਣ ਕਰਦੀ ਐ। ਤੈਨੂੰ ਪਤਾ ਤਾਂ ਹੈਗਾ ਰੋਜ਼ ਨਵੇਂ ਤਾਜੇ ਨਾਲ ਤੁਰੀ ਫਿਰਦੀ ਹੁੰਦੀ ਐ।
ਹਾਂ ਜੀ ਜੀ ਲਓ ਬਕਵਾਸ ਨਾ ਕਰਿਆ ਕਰ, ਆਪਦੇ ਆ ਉਹ, ਬਗਾਨੇ ਨਹੀਂ।
ਬਗਾਨੇ ਨੀ ਫਿਰ ਅਗਲੀ ਵੀ ਸੋਚ ਲੈ ਮੈਨੂੰ ਕੀ ਕਹਿੰਦੀ ਸੀ ਉਹ, ਇੰਨਾ ਇੰਨਾ ਕੁਛ ਬੋਲੀ ਆ ਉਹ ਮੈਨੂੰ।
ਮੇਰੇ ਸਾਲਿਆਂ ਦੀ ਆਪਦੇ ਉਹ ਟੋਆ ਪੱਟੀ ਜਾਂਦੇ ਰਹਿੰਦੇ ਮਿੱਟੀ ਆਪਦੀ, ਉਹ ਕਿਹੜਾ ਬਗਾਨੀ ਆ?
ਤੈਨੂੰ ਤਾਂ ਆਪਦੀ ਲੱਗਦੀ ਐ, ਤੇਰੀ ਕੋਈ ਗੱਲ ਨਾ ਹੋਵੇ ਕਿਤੇ ਉਧਰ ਜਿਹੜਾ ਤੂੰ ਬਾਹਲੀ ਹਾਮੀ ਜੀ ਭਰਦਾ।
ਲੈ ਮੇਰੇ ਸਾਲਿਆਂ ਦੀ ਉਹ ਬ- ਜੁੱਤੀਆਂ ਨਾ ਖਾ ਲਈ।
ਪਰ ਪਹਿਲਾਂ ਮੇਰੇ ਉਹਨੇ ਮਾਰਿਆ, ਹੁਣ ਤੂੰ ਲੱਗ ਗਿਆ ਕੁੱਟਣਾ।
ਤੂੰ ਗੱਲ ਹੀ ਜੁੱਤੀਆਂ ਖਾਣ ਵਾਲੀ ਕਰਦੀ ਆ, ਆਹ ਜਵਾਨ ਨੂੰ ਰੋਕ ਲਿਆ ਕਰ।
ਕਹਿੰਦੇ ਜੇ ਵਜਨ ਨਹੀਂ ਹੁੰਦਾ ਤੇ ਕਹਿੰਦੇ ਜ਼ਬਾਨ 'ਚ ਤੇ ਰੋਕਣੀ ਬਹੁਤ ਔਖੀ ਹੈ, ਸਮਝੀ ਕਿਸੇ ਕਿਸੇ ਤੋਂ ਹੈਂ।
ਬੇ ਬਾਲਿਆ ਨਾ ਮਾਰਿਆ ਕਰ ਡੌਗ ਲਾਈ ਜੇ, ਮੈਨੂੰ ਨਹੀਂ ਆਉਂਦੇ ਇਹ ਜਿਹੜੇ ਤੂੰ ਬੋਲਦਾ ਹੁੰਨਾਗਾ।
ਹਾਂ, ਮੇਰੇ ਸਾਲ ਦੀ ਆ ਬੈ- ਜ- ਪਹਿਲਾਂ ਦੇਖਿਆ ਕਿੰਨਾ ਚਿਰ ਆਪਦੇ ਅੱਖੀ ਨਾਲ ਦੇਖੇ ਚੋਰ ਨੂੰ, ਓਨਾ ਚਿਰ ਯਕੀਨ ਨਹੀਂ ਕਰਿਆ। ਕੋਈ ਆ ਕੇ ਹੋਰ ਕਹਿ ਦੂ ਕਿ ਕੱਲ ਨੂੰ ਤੂੰ ਚੱਕ ਕੇ ਲਿਆਈ ਪਾਥੀਆਂ, ਫੇਰ ਅਗਲੇ ਉਹ ਤੈਨੂੰ ਆ ਕੇ ਢਾਲੂਗੀ ਉਹ।
ਮੈਂ ਤਾਂ ਕੋਈ ਨਹੀਂ ਚੋਰੀ ਕਰਦੀ ਕਿਸੇ ਦੀ, ਮੈਂ ਤਾਂ ਆਪਣੀਆਂ ਹੀ ਚੱਕ ਕੇ ਲਿਆਉਣੀ ਹੁੰਦੀ ਜਿਹੜੀਆਂ ਹੁੰਦੀਆਂ।
ਫੇਰ
ਨਾਲੇ ਤੂੰ ਐਂ ਕਰ, ਸੱਚ ਮੈਂ ਤਾਂ ਭੁੱਲ ਗਈ ਗੱਲਾਂ ਗੱਲਾਂ 'ਚ, ਤੂੰ ਰੇੜਾ ਲਿਆ ਉਹਨਾਂ ਦਾ ਫੜ ਕੇ, ਉਹਨਾਂ ਦਾ ਮਿੰਦੇ ਕਾ।
ਮੈਂ ਮੂੰਹ ਨਹੀਂ ਜਾਂਦਾ ਹੁੰਦਾ ਯਾਰ, ਕੀ ਗੱਲ ਆ।
ਅੱਗੇ ਮੈਂ ਨਹੀਂ ਜਾਂਦਾ ਬੇ, ਸਾਰੀਆਂ ਚੱਕ ਕੇ ਲਿਆਉਣੀਆਂ ਨੇ ਰੋਜ਼।
ਪ- ਪਸ਼ੂ ਠੰਡ ਚ ਮਰਦੇ ਆ, ਠੰਡ ਆ ਗਈ, ਮੈਂ ਤਰਪਾਲ ਲਾਦਾ ਉਧਰ।
ਮੈਂ ਕਿਤੇ ਮੇਰੇ ਅੱਛਾ, ਮੈਂ ਕਿਤੇ ਮੇਰੇ ਮਾਰ ਦਾਂਗਾ।
ਹਾਂ ਮਾਰਦਾ, ਦਿਮਾਗ ਖਾਈ ਜਾਂਦੀ ਰਹਿੰਦੀ ਆ।
ਚੱਲ ਚੰਗਾ।
ਤੂੰ ਬੋਲਣ ਦੀ ਅਕਲ ਸਿੱਖ ਲੈ ਮਾੜੀ ਮੋਟੀ।
ਮੈਂ ਬੋਲਣ ਨੂੰ ਹੋਰ ਮੈਂ ਤੈਨੂੰ ਕਹਿ ਹੈਗਾ ਬਦਾਮ ਲਿਆ ਦੇ, ਮੈਂ ਬੋਲਣ ਲੱਗ ਜੂ।
ਬਦਾਮ ਨਾਲ ਬੋਲ ਲੈ, ਬਦਾਮ ਨਾਲ ਕੀ ਲੈਣਾ ਦੇਣਾ ਬੋਲਣ ਨਾਲ ਹੈ?
ਹਾਏ, ਆਪ ਵੀ ਨੀ ਮੌਕੇ ਤੇ ਆਇਆ ਉੱਥੇ, ਇੰਨੀ ਲੜਾਈ ਹੋਈ।
ਲੈ ਤੇ ਮੈਨੂੰ ਦੱਸ ਕੇ ਗਈ ਹੈ, ਮੈਂ ਵੀ ਲੜਨ ਜਾਂਦੀ ਉੱਥੇ।
ਤੂੰ ਤੂੰ ਚੀਕਾਂ ਰੌਲੀ ਤਾਂ ਸੁਣ ਲੈ ਮਾੜਾ ਜਿਹਾ, ਕੋਲੇ ਤਾਂ ਘਰ ਹੈਗਾ।
ਮੈਂ ਤਾਂ ਆਪ ਵਧੀਆ, ਮੈਂ ਪਹਿਣ ਦੇ ਤੇ ਫੇਰ ਹੀ ਪਤਾ ਲੱਗਦਾ, ਉਹਨਾਂ ਚਿਰ ਸੁਧਰਤੀ ਨਹੀਂ ਹੁੰਦੀ ਤੇਰੇ ਵਰਗੀ।
ਹਾਂ ਆਹੋ ਪੈਣ ਦੇ,
ਹਾਂ, ਉਹ ਥੋੜੀ ਲਿਆ ਦੇ ਨਾਲੇ ਮੈਨੂੰ ਚੱਕ ਕੇ।
ਲਿਆ ਦਿੰਨੀ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾਓ।
ਹਾਂ, ਬੈਠੇ ਜੀ।
ਹੋਰ
ਠੀਕ ਹੈ ਜੀ, ਵਧੀਆ।
ਉਹ ਰਮਨ ਕਿਵੇਂ ਆਈ ਅੱਜ? ਸੁੱਖਾ?
ਮੈਂ ਤਾਂ ਐ ਆਈ ਸੀ ਜੀ, ਉਹ ਜਿਹੜੀ ਆਪਣੀ ਸੋਨੀ ਨੀ ਗੀ, ਉਹ ਆਪਣੇ ਘਰੇ ਆਈ ਸੀਗੀ।
ਉਹ ਸਚੰਨੀ ਦੇ ਘਰ ਵਾਲੀ? ਠੀਕ ਹੈ।
ਹਾਂ, ਉਹਦੇ ਘਰ ਵਾਲੀ। ਉਹ ਮੈਨੂੰ ਕਹਿੰਦੀ ਤੂੰ ਪਾਥੀਆਂ ਚੱਕਦੀ ਆਂ ਮੇਰੀਆਂ। ਮੈਨੂੰ ਦੇਖ ਕੇ ਨਾ ਗਾਲਾਂ ਲੱਗ ਗਈ ਕੱਢਣ। ਅਸੀਂ ਸੀ ਬਾੜੇ ਚ ਉਹਦੇ, ਤੇ ਮੈਨੂੰ ਦੇਖ ਕੇ ਗਾਲਾਂ ਕੱਢਣ ਲੱਗ ਗਈ ਵੀ ਮੈਂ ਕਿਹਾ ਵੀ ਤੂੰ ਗਾਲਾਂ ਨਾ ਕੱਢ, ਜਿਹੜਾ ਕੋਈ ਪਾਥੀਆਂ ਲੈ ਕੇ ਜਾਂਦਾ ਤੂੰ ਪਹਿਲਾਂ ਦੇਖ ਕੌਣ ਲੈ ਕੇ ਜਾਂਦਾ।
ਅੱਛਾ
ਮੈਨੂੰ ਕਹਿੰਦੀ ਤੂੰ ਹੀ ਲੈ ਕੇ ਜਾਂਦੀ ਹੋਏਂਗੀ ਪਾਥੀਆਂ ਜਿਹੜੀ ਤੂੰ ਐਂ ਕਹਿੰਦੀ ਆ। ਮੈਂ ਕਿਹਾ ਮੈਂ ਐਂ ਨਹੀਂ ਕਹਿੰਦੀ, ਤੇਰੇ ਭਲੇ ਲਈ ਕਹਿਨੀ ਆ। ਹੂੰ ਮੁੜ ਕੇ ਸਾਡੇ ਘਰੇ ਆ ਗਈ। ਮੇਰੀ ਮੰਮੀ ਨਹੀਂ ਸੀਗੀ ਘਰੇ, ਉਹ ਗਈ ਵੀ ਆ ਗੋਪਾਲ ਮੋਚਨ, ਉਹਦੇ ਘਰੇ ਲਾਂਭਾ ਲੈ ਕੇ ਆ ਗਈ ਉਹ ਤਾਂ। ਕਹਿੰਦੀ ਮੁੜ ਕੇ ਮੈਨੂੰ ਅਵਾ ਤਵਾ ਬੋਲਣ ਲੱਗ ਗਈ, ਤੂੰ ਖਾਸਮ ਰੱਖੇ ਵਿਆ, ਤੂੰ ਐਂ ਕਰਦੀ ਆ ਜੀ, ਤੂੰ ਲੀੜੇ ਪਾਉਣੀ ਆ। ਮੈਂ ਕਿਹਾ ਵੀ ਇਹ ਗੱਲ ਕਿੱਧਰ ਨੂੰ ਗਈ ਬਈ ਤੂੰ ਪਾਥੀਆਂ ਦੀ? ਮੈਂ ਕਿਹਾ ਤੂੰ ਜਦੋਂ ਮੇਰੀ ਸੱਸ ਆ ਗਈ ਤੂੰ ਉਹਦੇ ਨਾਲ ਗੱਲ ਕਰ ਲਈ। ਮੈਨੂੰ ਕਹਿੰਦੀ ਮੈਂ ਤਾਂ ਤੈਨੂੰ ਕੁੱਟੂੰਗੀ ਜੀ ਫੜ ਕੇ। ਮੈਂ ਕਿਹਾ ਬਈ ਮੇਰੀ ਗੱਲ ਸੁਣ, ਮੈਂ ਕਿਹਾ ਫਿਰ ਮੈਂ ਵੀ ਤੂੰ ਤਾਂ ਬਹੁਤ, ਮੈਂ ਵੀ ਉਹਨੂੰ ਕੁੱਟਿਆ ਵੀ। ਫਿਰ ਜਦੋਂ ਮੈਨੂੰ ਬੋਲਦੀ ਸੀ ਫਿਰ ਮੈਥੋਂ ਗੁੱਸਾ ਆ ਗਿਆ, ਮੈਥੋਂ ਵੀ ਰਿਹਾ ਨਹੀਂ ਗਿਆ ਹੈ।
ਅੱਛਾ, ਵਾਹਵਾ ਕੁਛ ਕਰਕੇ ਆਉਂਗਾ।
ਹਾਂ, ਫਿਰ ਮੈਂ ਤਾਂ ਕਰਕੇ ਹੁਣ ਉਹਨੂੰ ਦੱਸਣ ਆਈ ਵੀ ਉਹ ਐਂ ਕਰਦੀ ਆ ਮੇਰੇ ਨਾਲ, ਨਾ ਤਾਂ ਘਰੇ ਆ ਕੇ ਸਾਨੂੰ ਮੈਨੂੰ ਗਾਲਾਂ ਦਿੰਦੀ ਆ, ਨਾਲੇ ਮੈਨੂੰ ਐਂ ਬੋਲਦੀ ਆ ਵੀ ਤੂੰ ਖਾਸਮ ਰੱਖੀ ਬੈਠੀ ਆ, ਤੂੰ ਲੀੜੇ ਪਾਉਣੀ ਆ ਜੀ, ਐਂ ਕਰਦੀ ਆ ਜੀ, ਬਹੁ ਕਰਦੀ ਆ।
ਉਹ ਲੀੜੇ ਤਾਂ ਭਾਈ ਕੁੱਲ ਹੀ ਪਾਉਂਦਾ, ਪਾਉਂਦਾ ਕਿਹੜਾ ਨਹੀਂ ਗਾ, ਲੀੜੇ ਵੀ ਪਾਉਣੇ ਪੈਂਦੇ।
ਹੂੰ।
ਗੱਲ ਆ, ਮੈਂ ਤੁਹਾਨੂੰ ਦੱਸਾਂ ਗੱਲ ਇੱਕ।
ਹਾਂਜੀ।
ਦੇਖ ਪੁੱਤ, ਤੈਨੂੰ ਵੀ ਸਮਝਾਉਣਾ, ਚੱਲ ਮੈਂ ਉਹਨੂੰ ਵੀ ਜਾ ਕੇ ਸਮਝਾ ਆਊਂਗਾ, ਪਰ ਜਿਹੜਾ ਗਮਾਂਢ ਮੱਥਾ ਹੁੰਦਾ ਨਾ, ਆਪਾਂ ਨੂੰ ਵਰਤੇ ਬਿਨਾਂ ਨਹੀਂ ਸਰਦਾ ਹੁੰਦਾ।
ਹਾਂਜੀ। ਹਾਂਜੀ।
ਮੰਨ ਕੇ ਚੱਲ ਅੱਜ ਤੁਸੀਂ ਲੜ ਪਈਆਂ, ਕੱਲ੍ਹ ਨੂੰ ਤੂੰ ਉਹਨੂੰ ਨਹੀਂ ਬੁਲਾਏਂਗੀ, ਉਹ ਤੈਨੂੰ ਨਹੀਂ ਬੁਲਾਊਗੀ। ਕੁਦਰਤੀ ਘਰਾਂ 'ਚ ਸਰਦਾ ਨਹੀਂ ਹੁੰਦਾ ਉੱਧਰ ਉੱਧਰ ਹੀ। ਜੇ ਕੱਲ੍ਹ ਨੂੰ ਮੰਨ ਕੇ ਚੱਲ ਕੋਈ ਗੱਲਬਾਤ ਹੋਊਗੀ, ਰਿਸ਼ਤੇਦਾਰ ਤਾਂ ਦੂਰੋਂ ਚੱਲ ਕੇ ਆਉਂਦਾ ਹੁੰਦਾ ਤੇ ਕੰਮ ਤਾਂ ਬੰਦੇ ਦੇ ਆਸ ਗੁਆਂਢ ਹੀ ਆਉਂਦਾ ਹੁੰਦਾ। ਇਹ ਤਾਂ ਤੂੰ ਗੱਲ ਮੰਨਦੀ ਹੈ ਨਾ?
ਹਾਂਜੀ, ਐਂ ਤਾਂ ਹੈ ਜੀ।
ਹਾਂ, ਵੀ ਮਾੜਾ ਜੀ ਆਸ ਗੁਆਂਢ ਆਪਾਂ ਨੂੰ ਬਣਾ ਬਣਾ ਕੇ ਰੱਖਣੀ ਚਾਹੀਦੀ ਹੈ। ਪਾਥੀਆਂ ਦਾ ਕੀ ਹੈ, ਪਹਿਲੀ ਗੱਲ ਤਾਂ ਕੋਈ ਚੱਕਦਾ ਨਹੀਂ, ਚੱਲ ਜੇ ਹੈਗਾ ਵੀ ਕਈ ਵਾਰੀ ਨਾ ਪਾਥਾ ਬੰਦਾ ਕੋਈ ਹੋਰ ਚੱਕ ਕੇ ਲੈ ਜਾਂਦਾ ਗਾ, ਸ਼ੱਕ ਕਿਸੇ ਤੇ ਹੋਰ ਹੁੰਦਾ ਆਪਾਂ ਨੂੰ।
ਹਾਂਜੀ।
ਜਾਂ ਬੰਦੇ ਨੂੰ ਚੱਕਦੇ ਨੂੰ ਦੇਖਿਆ ਹੋਵੇ ਫਿਰ ਵੀ ਬੰਦਾ ਕਹਿੰਦਾ ਚੰਗਾ ਲੱਗਦਾ ਗਾ।
ਹਾਂਜੀ, ਮੈਂ ਤਾਂ ਉਹਨੂੰ ਐਂ ਕਿਹਾ ਸੀ, ਮੈਂ ਕਿਹਾ ਵੀ ਤੂੰ ਗਾਲਾਂ ਨਾ ਦੇ, ਗਾਲਾਂ ਤਾਂ ਹੁਣ ਅਗਲੇ ਨੂੰ ਦੇ ਦੂਜੇ ਨੂੰ ਦੇਖ ਕੇ ਐਂ ਲੱਗੂਗਾ ਵੀ ਗਾਲ ਮੈਨੂੰ ਦਿੰਦੀ ਆ ਖਬਨੀ।
ਉਹ ਤਾਂ ਭਾਈ ਗਾਲ ਤਾਂ ਕਿਸੇ ਨੂੰ ਵੀ ਨਹੀਂ ਦੇਣੀ ਚਾਹੀਦੀ, ਗਾਲਾਂ ਨਾਲ ਕਿਹੜਾ ਹਟ ਜਾਊਗਾ, ਬਾਅਦ ਤਾਂ ਕੋਈ ਹੋਰ ਕਰ ਜਾਂਦਾ ਗਾ। ਬਾਕੀ ਫਿਰ ਕੋਈ ਗੱਲ ਨਹੀਂ ਭਾਈ, ਉਹਨੂੰ ਜ਼ਰੂਰ ਸਮਝਾ ਕੇ ਆਊਂ ਜਦੋਂ ਤੂੰ ਆ ਗਈ। ਪਰ ਮੈਂ ਇੱਕ ਗੱਲ ਤਾਂ ਫਿਰ ਵੀ ਤੈਨੂੰ ਵੀ ਕਹਿਣਾ ਗਾ, ਜਿੰਨਾ ਬੰਦਾ ਪਾਸਾ ਵੱਟ ਲੂ ਲੜਾਈ ਤੋਂ ਚੰਗਾ ਹੀ ਆ, ਲੜ ਤਾਂ ਜਦੋਂ ਮਰਜ਼ੀ ਪਏ।
ਹਾਂਜੀ। ਹਾਂਜੀ। ਹਾਂਜੀ, ਐਂ ਤਾਂ ਹੈ, ਪਰ ਉਹ ਗਾਲਾਂ ਦਿੰਦੀ ਸੀ ਨਾ ਗੰਦੀਆਂ, ਫੇਰ ਕੋ- ਮੈਂ ਤੋਂ ਵੱਜ ਗਈਆਂ ਉਹਦੇ ਦੋ ਤਿੰਨ ਕੁ।
ਉਹ ਜੇ ਕੋਈ ਗੱਲ ਸੀ ਮੈਂ ਉਹਨੂੰ ਵੀ ਕਹੂੰ ਭਾਈ ਤੂੰ ਪੁੱਛ ਲੈਂਦੀ, ਗਾਲਾਂ ਨਹੀਂ ਦਿੰਦੇ ਹੁੰਦੇ, ਆਸ ਗੁਆਂਢ 'ਚ ਭੈੜਾ ਲੱਗਦਾ।
ਹਾਂ, ਪੁੱਠਾ ਬੋਲਦੀ ਆ, ਉਹ ਤੇਰੀ ਸੱਸ ਐਂ ਕਰਦੀ ਆ, ਤੂੰ ਐਂ ਕਰਦੀ ਆ।
ਉਹ ਕੋਈ ਨਹੀਂ ਭਾਈ, ਹੁਣ ਮੈਂ ਤੈਨੂੰ ਨਹੀਂ ਜਾਣਦਾ, ਕੋਈ ਉਹਨੂੰ ਨਹੀਂ ਜਾਣਦਾ, ਹੁਣ ਤੈਨੂੰ ਇੰਨਾ ਚਿਰ ਹੋ ਗਿਆ ਸਭ ਜਾਣਦੇ ਹੀ ਆ, ਜਾਣਦਾ ਕਿਉਂ ਨਹੀਂ ਗਾ?
ਹੂੰ। ਹਾਂਜੀ। ਹਾਂਜੀ, ਐਂ ਤਾਂ ਇਹ ਲੀੜੇ ਕੱਪੜੇ ਦਾ ਤਾਂ ਹੀ ਸ਼ੌਂਕ ਹੁੰਦਾ ਬੰਦੇ ਨੂੰ।
ਐਂ ਵੀ ਬਿਨਾਂ ਗੱਲਬਾਤ ਤੋਂ। ਉਹ ਚੱਲ ਭਾਈ ਲੀੜਾ ਕੱਪੜਾ ਪਾ ਕੇ ਤਾਂ ਨਹੀਂ ਬੰਦਾ ਗਲਤ ਹੁੰਦਾ ਹੁੰਦਾ, ਇਹ ਤਾਂ ਗੱਲ ਹੁੰਦੀ ਹੈ।
ਹੂੰ। ਹਾਂ, ਐਂ ਤਾਂ ਹੈ ਜੀ। ਹੂੰ।
ਉਹ ਜਿਹੜੇ ਬੰਦੇ ਗਲਤ ਹੁੰਦੇ ਉਹ ਤਾਂ ਰਲਦੇ ਨਹੀਂ ਹੁੰਦੇ।
ਹਾਂਜੀ, ਐਂ ਤਾਂ ਹੈ ਜੀ।
ਜੇ ਆਪਾਂ ਐਵੇਂ ਕਿਸੇ ਨੂੰ ਜਾਣ ਬੁੱਝ ਕੇ ਉਹ ਕਰਾਂਗੇ ਉਹ ਵੀ ਠੀਕ ਨਹੀਂ ਰਹਿੰਦਾ, ਤੇ ਨਾ ਹੀ ਆਪਣਾ ਕੋਈ ਬਣਾਇਆ ਗਲਤ ਬਣੇ, ਇਹ ਚੀਜ਼ ਹੁੰਦੀ ਹੈ।
ਹਾਂਜੀ, ਐਂ ਤਾਂ ਹੈ। ਹਾਂਜੀ, ਇਹ ਤਾਂ ਹੈ ਜੀ। ਹਾਂਜੀ।
ਪਤਾ ਹੀ ਹੁੰਦਾ ਸਾਰਿਆਂ ਨੂੰ, ਹੁਣ ਮੈਨੂੰ ਸਾਰਾ ਪਤਾ ਹੀ ਹੈ ਵੀ ਪਿੰਡ 'ਚ ਕੌਣ ਸਹੀ ਹੈ ਕੌਣ ਗਲਤ ਹੈਗਾ।
ਹਾਂਜੀ, ਐਂ ਤਾਂ ਹੈ।
ਹਾਂ ਚਲੋ,
ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਆਇਓ ਫਿਰ ਉਹਨਾਂ ਦੇ ਘਰ ਇੱਕ ਵਾਰ ਜਾ ਆਇਓ।
ਹਾਂ ਹਾਂ ਜ਼ਰੂਰ ਮੈਂ ਜਾ ਕੇ ਆਊਂਗਾ, ਸਮਝਾ ਕੇ ਆਊਂ, ਉਹਨੂੰ ਵੀ ਸਮਝਾ ਕੇ ਆਊਂਗਾ, ਤੇ ਤੈਨੂੰ ਵੀ ਮੈਂ ਇਹੀ ਗੱਲ ਕਹਿਣਾ, ਚੱਲ ਕੋਈ ਗੱਲ ਨਹੀਂ, ਇਹ ਤੋਂ ਪਹਿਲਾਂ ਜਿਹੜਾ ਕੁਛ ਹੋ ਗਿਆ ਠੀਕ ਆ, ਤੇ ਗਾਹਾਂ ਨੂੰ ਬੋਲਣਾ ਨਹੀਂ, ਧਿਆਨ ਰੱਖਿਓ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਉਹਨੂੰ ਵੀ ਗੱਲ ਇਹ ਕਹਿ ਕੇ ਕਹਿ ਕੇ ਆਊਂਗਾ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹੋਰ ਚਾਹ ਪੀ ਪੀਉਂਗੇ ਪੁੱਤ?
ਬਸ ਜੀ, ਆਹ ਰੰਗ ਕਰਾਈ ਜਾਂਦੇ ਆ ਜੀ?
ਹਾਂ ਹਾਂ ਰੰਗ ਹੀ ਕਰਾਉਂਦੇ ਸੀਗੇ।
ਅੱਛਾ, ਹਾਂ, ਵਧੀਆ ਲੱਗਦਾ, ਸੋਹਣਾ ਲੱਗਦਾ ਰੰਗ ਕੀਤਾ ਜੀ।
ਹਾਂ ਇੰਨੇ ਨਾਲ ਹੁਣ ਵਧੀਆ ਜਿਹਾ ਬਣ ਜਾਊਗਾ, ਬਾਹਲਾ ਖਰਾਬ ਹੋਇਆ ਪਿਆ ਸੀਗਾ।
ਹਾਂਜੀ। ਹਾਂਜੀ, ਐਂ ਤਾਂ ਹੈ ਜੀ।
ਹਾਂ ਮੈਂ ਕਿਹਾ ਚੱਲ ਇੰਨੇ ਨਾਲ ਵਧੀਆ ਬਣ ਜੂ।
ਚਲੋ ਵਧੀਆ, ਚੰਗੀ ਗੱਲ ਹੈ ਜੀ।
ਤੇ ਉਹ ਕਣਕ ਬੀਜਤੀ ਭਾਈ ਸੱਚ?
ਹੋਰ? ਹਾਂਜੀ, ਬੀਜਤੀ ਕਣਕ ਤਾਂ ਜੀ।
ਚੱਲ ਮੇਰੇ ਤਾਂ ਵਧੀਆ ਹੋ ਗਿਆ, ਝੋਨਾ ਚੰਗਾ ਹੋ ਗਿਆ।
ਹਾਂਜੀ, ਚਲੋ ਵਧੀਆ। ਹਾਂ, ਬਸ ਚੰਗਾ ਤਾਂ ਕਾਹਦਾ ਹੀ, ਬਸ ਟਾਈਮ ਪਾਸ ਜਿਹਾ ਹੋ ਗਿਆ।
ਸੱਚ ਉਹ ਮੋਟਰ ਪਾਤੀ, ਮੋਟਰ ਛੱਡ ਗਈ ਤੁਹਾਡੀ ਘਰ ਵਾਲੀ?
ਨਹੀਂ, ਪਹਿਲੇ ਤਾਂ ਮੋਟਰ ਪਵਾਤੀ, ਹੁਣ ਫਿਰ ਤਾਰ ਮੱਚ ਗਈ।
ਹੂੰ।
ਅੱਜ ਹੋਰ ਦੁਬਾਰੇ ਫੇਰ ਮੱਚ ਗਈ ਜੀ ਅੱਜ।
ਦੁਬਾਰੇ ਫੇਰ ਫਿਰ ਤੁਸੀਂ ਨਵੀਂ ਪਾ ਦਿਓ ਹੁਣ, ਰੋਜ਼ ਰੋਜ਼ ਤਾਂ ਪੈਸੇ ਵੀ ਨਹੀਂ ਲੱਗਦੇ।
ਹੋਰ ਹਾਂਜੀ, ਐਂ ਤਾਂ ਹੈ, ਨਵੇਂ ਪਾਵਾਂਗੇ ਦੇਖੋ ਜੀ।
ਕਿਉਂ ਤਾਰ ਵੀ ਮਹਿੰਗੀ ਹੈ, ਪੱਚੀ ਸੌ ਤਿੰਨ ਹਜ਼ਾਰ ਦੀ ਤਾਰ ਹੀ ਆਉਂਦੀ ਹੈ ਇਹ।
ਹਾਂਜੀ, ਐਂ ਤਾਂ ਹੈ ਜੀ। ਹੂੰ, ਰੋਜ਼ ਔਖਾ ਹੋ ਜਾਂਦਾ ਜੀ, ਸਹੀ ਗੱਲ ਹੈ।
ਰੋਜ਼ ਔਖਾ ਹੋ ਜਾਂਦਾ ਗਾ। ਉਹ ਦਸ ਹਜ਼ਾਰ ਦੀ ਮੋਟਰ ਆ ਜਾਊਗੀ, ਮੋਟਰ ਹੀ ਪਾ ਦਿਓ ਨਵੀਂ ਲਿਆ ਕੇ।
ਹਾਂਜੀ, ਐਂ ਕਰਾਂਗੇ, ਨਵੀਂ ਮੋਟਰ ਹੀ ਪਾਵਾਂਗੇ।
ਹੁਣ ਜੇ ਤੁਸੀਂ ਦੁਬਾਰੇ ਬਣਾਓਗੇ, ਪਹਿਲਾਂ ਬਣਾਈ ਆ, ਫਿਰ ਉਨੇ ਪੈਸੇ ਉਨੇ ਲੱਗ ਜਾਣਗੇ।
ਓਨੇ ਪੈਸੇ ਲੱਗ ਜਾਂਦੇ, ਚਾਰ ਹਜ਼ਾਰ ਉਹ ਲੈ ਗਏ ਤੇ ਚਾਰ ਪੰਜ ਦੀ ਤਾਰ ਆਊਗੀ, ਦਸ ਹਜ਼ਾਰ ਰੁਪਏ ਦਾ ਨੇੜੇ ਖਰਚਾ ਆ ਜਾਂਦਾ।
ਤਾਂ ਹੀ ਤੈਨੂੰ ਕਹਿਣਾ ਗਾ, ਉਹੀ ਹੋ ਗਿਆ, ਪਹਿਲੀ 'ਚ ਮੋਟਰ ਪਾਉਣ ਦੇ ਵਧੀਆ ਰਹਿੰਦੇ।
ਹਾਂਜੀ।
ਉਹ ਤਾਂ ਜਦੋਂ ਇੱਕ ਦੋ ਵਾਰੀ ਛੱਡ ਜਾਣਾ ਘਰ ਵਾਲੀ ਮੋਟਰ ਤਾਂ ਉਸ ਤੋਂ ਬਾਅਦ ਵਿੱਚ ਤਾਂ ਇਹ ਨਵੀਂ ਪਾ ਦੇ ਬਸ।
ਹਾਂਜੀ, ਐਂ ਤਾਂ ਹੈ। ਉਹ ਫਿਰ ਪੁਰਾਣੀ ਆਈ ਆਪਣੇ ਹਨਾ, ਹੁਣ ਪਹਿਲਾਂ ਬੁੱਲਾਂ ਦੀ ਹੈਗੀ, ਮੇਰੇ ਆਉਣ ਤੋਂ ਪਹਿਲਾਂ ਬੁੱਲਾਂ ਦੀ ਹੈਗੀ, ਬਸ ਉਦੋਂ ਫਿਰ ਐਂ ਹੁੰਦਾ ਵੀ ਚੱਲੀ ਜਾਂਦੀ ਹੈ, ਚਲੋ ਵਧੀਆ ਚੰਗੀ ਗੱਲ ਆ।
ਹੂੰ ਤਾਂ ਹੀ ਕਹਿਣਾ।
ਹੁਣ ਦੋ ਤਿੰਨ ਵਾਰ ਲੋਟ ਕਰਾ ਲਈ, ਹੁਣ ਹੈ ਨੀ।
ਨਹੀਂ ਨਹੀਂ ਹੁਣ ਨਹੀਂ ਭਾਈ, ਬਦਲ ਹੀ ਦਿਓ ਤੁਸੀਂ ਫਿਰ ਉਹਨੂੰ।
ਹਾਂਜੀ, ਇੱਕ ਇਹ ਆਪ ਹੈ ਨਹੀਂ ਸੀਗੇ, ਗਏ ਵੇ ਸੀਗੇ ਤੇ ਉਹ ਆਏ ਅੱਠ ਸੱਤ ਦਿਨਾਂ ਤੋਂ ਅੱਜ ਘਰੇ। ਅੱਜ ਉਹਨਾਂ ਨੂੰ ਕਿਹਾ ਗਾ ਵੀ ਭਾਈ ਲੋਟ ਕਰਾ ਲਓ ਆਪਦੀ।
ਠੀਕ ਹੈ ਠੀਕ ਹੈ, ਆਹੋ ਉੱਧਰ ਗਏ ਹੋਣਗੇ ਇਹ, ਕਈ ਜਾਣੇ ਗਏ ਸੀ ਅੱਜ ਮੇਰੇ ਨਾਲ।
ਹਾਂਜੀ, ਇਹ ਅੱਠ ਦਸ ਜਾਣੇ ਗਏ ਸੀ, ਉਹ ਨਹਾਉਣ ਨਹੀਂ ਜਾਂਦੇ ਹੁੰਦੇ ਪੁੱਛ ਕਰ, ਉੱਥੇ ਬਾਬੇ ਦੀ ਜਗ੍ਹਾ ਵੀ ਉੱਥੇ ਗਏ ਸੀਗੇ।
ਹਾਂ ਠੀਕ ਹੈ ਠੀਕ ਹੈ,
ਠੀਕ ਹੈ ਜੀ, ਚੰਗੀ ਗੱਲ, ਉਹਨੂੰ ਕਹਿ ਦਿਓ ਜਾ ਕੇ ਇੱਕ ਵਾਰ ਜਾ ਆਇਓ ਸੁਨੇਹਾ ਲਾ।
ਕਹਿ ਦੂੰ ਕਹਿ ਦੂੰ ਪੁੱਤ, ਕੋਈ ਗੱਲ ਨਹੀਂ, ਮੈਂ ਹੁਣੀ ਜਾ ਕੇ ਆਉਣਾ ਗਾ, ਕੋਈ ਗੱਲ ਨਹੀਂ,
ਠੀਕ ਹੈ, ਚੰਗਾ ਜੀ। ਠੀਕ।
ਚੱਲ ਜਾ ਹੀ ਆਉਣਾ ਗਾ। ਇਹ ਭੁੱਲ ਜਾ, ਖੇਤ ਦਾ ਕੰਮ ਜਿਹਾ ਕਰਨਾ ਸੀਗਾ, ਚਲ ਆਈਂ ਵਗ ਜਾਂਦੇ ਹੁਣ, ਖੇਤ ਤਾਂ ਜਾਣੇ ਆ।
ਉਹ ਚੰਨੀ ਹੈ ਨਹੀਂ ਭਾਈ ਘਰੇ?
ਹੈ ਨੀ ਗਾ ਜੀ ਉਹ ਤਾਂ। ਸਰਪੰਚ ਸਾਹਿਬ ਜੀ, ਤੁਸੀਂ ਕਿਵੇਂ ਆਏ ਜੀ ਅੱਜ? ਹੋਰ ਚਾਹ ਬਣਾ ਕੇ ਦੇਵਾਂ ਜੀ?
ਨਾ ਨਾ, ਚਾਹ ਤਾਂ ਬਸ, ਮੈਂ ਤਾਂ ਆਇਆ ਸੀਗਾ, ਉਹ ਰਮਨ ਆਈ ਸੀ ਮੇਰੇ ਕੋਲੇ, ਤੁਹਾਡਾ ਕੋਈ ਪਾਥਾਂ ਦਾ ਰੌਲਾ ਹੋਊਗਾ।
ਪਾਥੀਆਂ ਦਾ ਰੌਲਾ?
ਹਾਂ,
ਅੱਛਾ, ਨਾਲੇ ਤਾਂ ਮੈਨੂੰ ਕੁੱਟ ਗਈ ਤੇ ਉੱਤੋਂ ਹਜੇ ਤੁਹਾਡੇ ਕੋਲੇ ਲਾਂਬਾ ਲੈ ਕੇ ਵਗ ਗਈ ਉਹ। ਆਪਦੀ ਗਲਤੀ ਤਾਂ ਸਮਝਦੀ ਨਹੀਂ ਉਹ।
ਉਹ ਚੱਲ ਭਾਈ ਕੋਈ ਨੀ, ਉਹ ਕਹਿੰਦੇ ਮੇਰੀਆਂ ਪਾਥੀਆਂ ਪੂਥੀਆਂ ਚੱਕ ਲਈਆਂ, ਤੁਸੀਂ ਐਂ ਕਰੋ ਜਿਹੜੀਆਂ ਬਾੜੇ 'ਚ ਪਈਆਂ ਨਾ ਪਾਥੀਆਂ ਉਹਨੂੰ ਚੁਕਾ ਦਿਓ, ਹੋਰ ਕੀ ਹੈ ਭਾਈ, ਫਿਰ ਐਵੇਂ ਕਿਸੇ ਦੀ ਚੀਜ਼ ਚੱਕੀ ਚੰਗੇ ਨਹੀਂ ਹੁੰਦੀ।
ਲੈ ਸਰਪੰਚ ਸਾਹਿਬ ਜੀ, ਤੁਸੀਂ ਚੰਗੀ ਗੱਲ ਕਰਦੇ ਹੋ ਜੀ। ਮੈਂ ਤਾਂ ਖੱਬੀ ਜਾਂਦੀ ਰਹਿੰਦੀ ਆ ਸਾਰਾ ਦਿਨ ਹੈ, ਪਸ਼ੂਆਂ ਥੱਲੇ ਸਾਰਾ ਦਿਨ ਗੋ ਇੱਕ ਫੋਸ ਕਰਦੇ ਨੇ, ਉਹ ਵੀ ਚੱਕ ਕੇ ਉੱਥੇ ਪੱਥ ਕੇ ਆਉਣੀ ਆ ਮੈਂ ਵੀ ਪਾਥੀਆਂ ਹੋ ਜਾਣ।
ਉਹ ਭਾਈ ਉਹ ਵੀ ਐਂ ਕਹਿੰਦੀ ਸੀ, ਕਹਿੰਦੀ ਦੇਖ ਮੈਂ ਤਾਂ ਢਿੱਲੀ ਮਿੱਠੀ ਰਹਿੰਦੀ ਹੈਗੀ ਤੇ ਮੈਥੋਂ ਕਿਹੜਾ ਵੀ ਹੁੰਦਾ, ਮਸਾਂ ਪੱਥ ਪੱਥ ਕੇ ਇਕੱਠੀਆਂ ਕਰੀਆਂ, ਕਹਿੰਦੀ ਮੇਰੀਆਂ ਤਾਂ ਸਾਰੀਆਂ ਚੱਕ ਕੇ ਲੈ ਗਿਆ ਕੋਈ ਤੇ।
ਸਰਪੰਚ ਸਾਹਿਬ ਜੀ, ਬਹੁਤ ਝੂਠ ਬੋਲਦੀ ਆ ਉਹ। ਤੇ ਨਾਲੇ ਸਰਪੰਚ ਸਾਹਿਬ ਜੀ, ਢਿੱਲੀ ਕਿਹੜੇ ਪਾਸੋਂ ਰਹਿੰਦੀ ਆ ਉਹ? ਪਈ ਤਾਂ ਉਹ ਗਧੇ ਵਰਗੀ ਹੈਗੀ, ਮੈਨੂੰ ਤਾਂ ਢਾਹ ਲਿਆ ਉਹਨੇ ਫੜ ਕੇ ਉੱਥੇ।
ਅੱਛਾ।
ਮੈਂ ਤਾਂ ਲਾਂਬਾ ਨਹੀਂ ਲੈ ਕੇ ਗਈ ਗੀ, ਨਾਲੇ ਮੈਨੂੰ ਕੁੱਟ ਗਈ, ਨਾਲੇ ਲਾਂਬਾ ਲੈ ਕੇ ਜਾਂਦੀ ਆ ਲੈ।
ਉਹ ਚਲੋ ਭਾਈ ਮੈਂ ਤਾਂ ਦੱਸਦਾ, ਕਹਿੰਦਾ ਲੜਨਾ ਤਾਂ ਕਾਹਦੀ ਖਾਤਰ ਹੁੰਦਾ ਗਾ। ਪਹਿਲਾਂ ਮੈਨੂੰ ਮੈਨੂੰ ਆ ਦੱਸ, ਪਾਥੀਆਂ ਚੱਕਦੇ ਨੂੰ ਤੂੰ ਉਹਨੂੰ ਦੇਖੇ ਸੀ ਅੱਖੀ?
ਮੈਂ ਪਹਿਲਾਂ ਦੇਖਿਆ ਸੀਗਾ ਸਰਪੰਚ ਸਾਹਿਬ ਜੀ, ਪਹਿਲਾਂ ਦੇਖੀ ਸੀ ਇੱਕ ਦਿਨ ਮੈਂ, ਮੈਨੂੰ ਐਂ ਲੱਗਿਆ ਜਿਵੇਂ ਸਾਡੇ ਬਾੜੇ ਚੋਂ ਜਾਂਦੀ ਹੁੰਦੀ ਆ ਉਹ।
ਨਾ ਭਾਈ, ਜੇ ਮੈਂ ਤੈਨੂੰ ਦੱਸਦਾ ਗੱਲ, ਜੇ ਅੱਖੀ ਦੇਖੀ ਹੋਵੇ ਨਾ ਅੱਖੀ ਜਮਾ, ਫੇਰ ਗੱਲ ਕੁਛ ਹੋਰ ਹੁੰਦੀ ਹੈ। ਜਿੰਨਾ ਚਿਰ ਆਪਾਂ ਦੇਖਦੇ ਨਹੀਂਗੇ, ਬਿਨਾਂ ਗੱਲਬਾਤ ਤੋਂ ਕਹਾਂਗੇ ਇਸ ਨੂੰ ਜਾਂ ਗਾਲਾਂ ਕੱਢਾਂਗੇ, ਉਹ ਵੀ ਫਿਰ ਗਲਤ ਹੁੰਦਾ ਗਾ। ਹਾਂ, ਜੇ ਤੂੰ ਅੱਖੀ ਦੇਖਿਆ ਗਾ ਫੇਰ ਕਹੇ, ਫਿਰ ਆਪਾਂ ਅਗਲੇ ਨੂੰ ਕਹਿ ਵੀ ਸਕਦੇ, ਲੈ ਤੁਰਤ ਪਾ- ਪਾਥੀਆਂ ਦਵਾ ਕੇ ਜਾਊਂਗਾ।
ਕਾਹਨੂੰ ਸਰਪੰਚ ਸਾਹਿਬ ਜੀ, ਪਤਾ ਕੀ ਗੱਲ ਸੀਗੀ, ਮੈਂ ਤਾਂ ਜਦੋਂ ਪਾਥੀਆਂ ਦੇਖੀਆਂ ਜਾ ਕੇ ਸਾਡੀਆਂ ਚੱਕੀਆਂ ਪਈਆਂ ਸੀ ਅੱਧੀਆਂ, ਮੈਂ ਲੱਗੀ ਬੋਲਣ ਤੇ ਉਹ ਜਾਣ ਕੇ ਬੋਲਣ ਲੱਗੀ, ਕਹਿੰਦੀ ਤੂੰ ਤਾਂ ਮੈਨੂੰ ਦੇਖ ਕੇ ਕਹਿਨੀ ਆ। ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ ਉਹ ਬੈਠੀ ਆ ਬਾੜੇ 'ਚ, ਮੈਨੂੰ ਤਾਂ ਮਗਰੋਂ ਪਤਾ ਲੱਗਿਆ ਉਹਦਾ।
ਉਹ ਨਹੀਂ ਭਾਈ, ਕਈ ਵਾਰੀ ਹੁਣ ਇਹਨਾਂ ਦੇ ਸੀਗੇ ਆਪਣੇ ਆਹ ਸ਼ਮਸ਼ੇਰ ਕੇ ਨਿੱਕੇ, ਉਹਨਾਂ ਦਾ ਪਾਥੀਆਂ ਦਾ ਰੌਲਾ ਸੀਗਾ।
ਹੂੰ
ਆ ਜਦੋਂ ਤੇ ਕਿੰਨੇ ਲੜ ਪਏ, ਉਧਰ ਬੰਦਿਆਂ ਨੂੰ ਪਤਾ ਲੱਗ ਗਿਆ, ਬੰਦੇ ਕਿੰਨੇ ਲੜ ਪਏ, ਸਿਰ ਪਾਟ ਗਏ ਸੀਗੇ। ਅੱਜ ਜਦੋਂ ਬਾਅਦ ਚ ਪਤਾ ਲੱਗਿਆ ਤਾਂ ਪਾਥੀਆਂ ਚੱਕਣ ਵਾਲਾ ਕੋਈ ਹੋਰ ਸੀਗਾ, ਪਿੱਛੋਂ ਬਹੁਤ ਪਛਤਾਏ। ਨਾਲੇ ਹੁਣ ਦੋਨੇ ਘਰ ਵਰਤਦੇ ਆ, ਇਹਨਾਂ ਵਿੱਚ ਕੋਈ ਸਿੰਝੀ ਹੋਰ ਛੇੜ ਜਾਂਦਾ ਗਾ, ਅਗਲਾ ਕਹਿੰਦਾ ਆਪੇ ਲੜਨਗੇ, ਆਪਾਂ ਨੂੰ ਕੀ ਹੈ। ਅੱਜ ਕੱਲ੍ਹ ਲੋਕ ਵਾਲੇ ਹੁਸ਼ਿਆਰ ਆ, ਵੀ ਕਿਤੇ ਤੁਹਾਨੂੰ ਸ਼ੱਕ ਉਹਦੇ ਹੋਵੇ ਤੇ ਗੱਲ ਵਿੱਚੋਂ ਗੱਲ ਕੋਈ ਹੋਰ ਕਰਦਾ ਹੋਵੇ। ਉਹ ਕਹਿੰਦੀ ਮੈਂ ਤਾਂ ਆਪ ਪਾਸਦੀ ਆ, ਵੀ ਆਪਾਂ ਕਿਹੜਾ ਬਾਹਰੀਆਂ ਉਨੇ ਕੁ ਸਾਡੇ ਹੋ ਜਾਂਦੇ, ਆਪਾਂ ਕੀ ਕਰਨੀ ਹੈ, ਕਹਿੰਦੇ ਟਾਈਮ ਪਾਸ ਹੋ ਜਾਂਦਾ, ਵੀ ਮੈਂ ਪਾਥੀਆਂ ਨਹੀਂ ਚੱਕਦੀ, ਕਹਿੰਦੀ ਮੈਨੂੰ ਪਾਥੀਆਂ ਚੱਕਣ ਦੀ ਕੀ ਲੋੜ ਆ।
ਹੂੰ। ਸਰਪੰਚ ਸਾਹਿਬ ਜੀ, ਬਾਹਲੀ ਹੁਸ਼ਿਆਰ ਤੀਵੀਂ ਆ ਉਹ, ਤੇ ਨਾਲੇ ਬਾਹਲਾ ਆਵਾ ਤਵਾ ਬੋਲਦੀ ਆ ਪੁੱਠਾ ਸਿੱਧਾ। ਹੁਣ ਜਿਹੋ ਜਿਹਾ ਉਹ ਬੋਲੀ ਗਈ, ਇਹੋ ਜਿਹਾ ਮੈਂ ਬੋਲ ਪਈ।
ਉਹ ਤਾਂ ਭਾਈ ਤੁਸੀਂ ਬੋਲ ਪਏ, ਪਹਿਲਾਂ ਕੁਛ ਵੀ ਹੋ ਗਿਆ, ਮੈਂ ਉਹਨੂੰ ਵੀ ਕਿਹਾ ਕਹਿਤਾ ਸੀਗਾ, ਮੈਂ ਮੈਂ ਕਿਹਾ ਭਾਈ ਦੁਬਾਰੇ ਨਹੀਂ ਆਉਂਦਾ ਤੇਰੇ ਕੋਲੇ, ਇਸ ਵਾਰ ਚੱਲ ਸੋਨੀ ਕੋਲੇ ਮੈਂ ਜਾਇਆ, ਇਸ ਤੋਂ ਪਹਿਲਾਂ ਕੁਛ ਮਰਜ਼ੀ ਹੋ ਗਿਆ। ਹੁਣ ਮੈਂ ਤੈਨੂੰ ਵੀ ਕਹਿਣਾ, ਗੱਲ ਨੂੰ ਤੁਸੀਂ ਇੱਥੇ ਖਤਮ ਕਰ ਦਿਓ। ਉਹ ਬੋਲ ਗਈ ਜੇ ਤੂੰ ਬੋਲ ਗਈ, ਭਾਵੇਂ ਉਹ ਮਰ ਗਈ ਜੇ ਤੂੰ ਮਰ ਗਈ, ਅੱਜ ਤੋਂ ਬਾਅਦ ਤੁਸੀਂ ਲੜਨਾ ਨਹੀਂ। ਹਾਂ, ਜੇ ਤੂੰ ਪਾਥੀਆਂ ਚੱਕਦੀ ਨੂੰ ਉਹਨੂੰ ਦੇਖ ਲਿਆ, ਕਿਤੇ ਵੀ ਦੇਖ ਲਿਆ, ਆਦੀ ਬਿੜਕ ਕਰ ਲਈ, ਤਾਂ ਬਸ ਉਹਦੇ ਨਾਲ ਲੜਨਾ ਨਹੀਂ, ਸਿੱਧੀ ਤੂੰ ਮੇਰੇ ਕੋਲੇ ਆ ਜੀ। ਜਿੰਨੀਆਂ ਤੇਰੀਆਂ ਪਾਥੀਆਂ ਅਗਲੀਆਂ ਪਿਛਲੀਆਂ ਹੋਊਗੀਆਂ ਸਾਰੀਆਂ ਮੈਂ ਦਵਾਉਂਗਾ।
ਕੋਈ ਗੱਲ ਨਹੀਂ ਸਰਪੰਚ ਸਾਹਿਬ ਜੀ, ਜੇ ਹੁਣ ਉਹ ਮੈਨੂੰ ਦੇਖ ਕੇ ਕੁਝ ਬੋਲਣ ਲੱਗੀ ਫਿਰ ਮੈਂ ਤੁਹਾਨੂੰ ਸਿੱਧਾ ਦੱਸ ਦੂੰਗੀ।
ਮੈਨੂੰ ਦੱਸ ਦੇ ਜੇ ਬੋਲੂ, ਮੈਂ ਉਹਨੂੰ ਵੀ ਸਮਝਾਤਾ।
ਮੈਥੋਂ ਤਾਂ ਇੰਨਾ ਲੜਿਆ ਵੀ ਨਹੀਂ ਜਾਂਦਾਗਾ, ਮੇਰਾ ਤਾਂ ਪਹਿਲੀ ਸਾਹ ਚੜਦਾਗਾ। ਮੈਂ ਤਾਂ ਚੰਨੀ ਨੂੰ ਆਖਿਆ ਸੀ ਮੈਨੂੰ ਦਵਾਈ ਬੂਟੀ ਲਿਆ ਦੇ ਕੋਈ, ਜੇ ਕਿਤੇ ਮੈਂ ਠੀਕ ਹੁੰਦੀ ਤੇ ਫੇਰ ਉਹਨੂੰ ਮੈਂ ਸਮਾਰ ਕੇ ਕੁੱਟ ਕੇ ਆਉਂਦੀ। ਮੈਂ ਤਾਂ ਆਪ ਹੀ ਕੁੱਟ ਖਾ ਆਈ ਉਹ ਤੋਂ, ਨਹੀਂ ਅੱਜ ਤੱਕ ਮੈਂ ਕਿਸੇ ਤੋਂ ਖਾਧੀਆਂ ਨਹੀਂ ਸੀਗੀਆਂ।
ਨਾਲੇ ਕੱਲ ਉਹ ਇੱਥੇ ਟੱਕਰਿਆ ਸੀਗਾ ਮੈਨੂੰ, ਕੱਲ ਉਹ ਬਦਾਮ ਜਿਹੇ ਚੱਕੀ ਆਉਂਦਾ ਸੀਗਾ।
ਕੀ ਪਤਾ ਬਦਾਮ ਕਿਹਨੂੰ ਦੇ ਕੇ ਆਉਂਦਾ, ਉਹਨਾਂ ਦੀ ਨਾ ਗਿਆ ਹੋਵੇ। ਮੈਨੂੰ ਤਾਂ ਸ਼ੱਕ ਉਸੇ ਦੀ ਪੈਂਦਾ, ਪੂਰੀ ਹਾਮੀ ਉੱਠਦਾ। ਮੇਰੇ ਘਰ ਵਾਲਾ ਵੀ ਨਹੀਂ ਚੱਜਦਾ ਹੈਗਾ ਵੀ ਵੀ ਚੱਲ ਮੇਰੇ ਨਾਲ ਰਲ ਕੇ।
ਉਹ ਤਾਂ ਭਾਈ ਤੇਰਾ ਨਾਂ ਲੈਤਾ ਸੀਗਾ, ਕਹਿੰਦਾ ਵੀ ਘਰ ਵਾਲੀ ਨੂੰ ਬਦਾਮ ਜੇ ਖਵਾਉਣੇ ਆ, ਕਹਿੰਦਾ ਪੰਜੀਰੀ ਜੇ ਲਾਉਣੀ ਆ, ਉਹ ਕਹਿੰਦਾ ਪੰਜੀਰੀ ਖਾਣੀ ਆ।
ਆਹੋ, ਕੀ ਪਤਾ ਮੇਰਾ ਤਾਂ ਉਹੀ ਨਾਂ ਲੈ ਦਿੰਦਾ। ਜੇ ਮੈਂ ਖਾਂਦੀ ਹੁੰਦੀ ਭਲਾ ਇੰਨੀ ਤਾਕਤ ਹੁੰਦੀ ਮੇਰੇ 'ਚ, ਅੱਜ ਮੈਂ ਕੁੱਟ ਖਾ ਕੇ ਆਉਂਦੀ ਉਹ ਤੋਂ।
ਉਹ ਚੱਲ ਭਾਈ ਲੜਨਾ ਕਾਹਦੇ ਖਾਤਰ, ਉਧਰ ਉਧਰ ਹੀ ਗਵਾਂਢ ਸਰਦਾ ਨਹੀਂ ਹੁੰਦਾ, ਕੱਲ ਨੂੰ ਤੁਹਾਨੂੰ ਵੀ ਲੋੜ ਪੈ ਸਕਦੀ ਹੈ।
ਨਾਲੇ ਸਰਪੰਚ ਸਾਹਿਬ ਜੀ, ਆ ਪਹਿਲਾਂ ਚੱਲ ਫੋਨ ਦੇਖ ਲੈ ਕਿਹਦਾ ਗਾ।
ਚੱਲ ਭਾਈ ਇਹ ਤਾਂ ਮੈਂ ਬਾਅਦ ਚ ਦੇਖ ਲੂੰ, ਕੋਈ ਗੱਲ ਨਹੀਂ ਆਪਦੇ।
ਸਰਪੰਚ ਸਾਹਿਬ ਜੀ, ਨਾਲੇ ਤੁਹਾਨੂੰ ਪਤਾ ਹੈਗਾ ਇੰਨੇ ਮਹਿੰਗੇ ਮਹਿੰਗੇ ਸੂਟ ਪਾਉਂਦੀ ਆ, ਹੈ ਪਤਾ ਨਹੀਂ ਕਿੰਨੇ ਕ ਬੰਦੇ ਰੱਖ ਰੱਖੇ ਨੇ, ਇਹਦਾ ਤਾਂ ਪੂਰਾ ਨਾਮ ਚੱਲਦਾ ਹੈ।
ਉਹ ਭਾਈ
ਮੈਂ ਤਾਂ ਇੰਨਾ ਟਾਈਮ ਹੋ ਗਿਆ ਪਿੰਡ 'ਚ ਰਹਿੰਦੇ ਨੂੰ, ਮੈਨੂੰ ਤਾਂ ਅੱਜ ਤੱਕ ਕਿਹਾ ਨਹੀਂ ਕਿਸੇ ਨੇ।
ਉਹ ਨਹੀਂ ਭਾਈ, ਆਪਾਂ ਜੇ ਸੂਟ ਪਾਉਂਦਾ ਅਗਲੇ ਛੱਤ ਤੇ ਪਾਵਾਂ ਜਾਂ ਆਹੀ ਤਾਂ ਗੱਲਾਂ ਹੁੰਦੀਆਂ, ਜੇ ਆਪਾਂ ਅਗਲੇ ਨੂੰ ਇਹੋ ਜਿਹੀਆਂ ਗੱਲਾਂ ਕਹਾਂਗੇ ਫਿਰ ਅਗਲਾ ਉਹ ਹੋ ਜਾਂਦਾ ਹੁੰਦਾ। ਕੋਈ ਆਪਦਾ ਛੱਤ ਤੇ ਕੋਈ ਕੁਛ ਮਰਜ਼ੀ ਕਹੀ ਜਾਵੇ, ਐਵੇਂ ਕੋਈ ਜੇ ਸੂਟ ਪਾਉਂਦਾ ਆਪਾਂ ਗਲਤ ਨਹੀਂ ਆ, ਜਿੰਨਾ ਕੁ ਆਪਾਂ ਆਪ ਦੇ ਨੂੰ ਅੱਖੀ ਨਹੀਂ ਦੇਖਦੇ ਨਾ, ਇਸ ਨੂੰ ਗਲਤ ਨਹੀਂ ਕਹੀਦਾ ਹੁੰਦਾ। ਮੈਂ ਤੈਨੂੰ ਵੀ ਕਹਿਣਾ, ਹੁਣ ਜੇ ਕੱਲ੍ਹ ਨੂੰ ਤੂੰ ਸੂਟ ਪਾਉਣੇ, ਕੱਲ੍ਹ ਨੂੰ ਅਗਲਾ ਐਂ ਥੋੜ੍ਹੀ ਕਹੂ ਵੀ ਸੋਨੀ ਸੂਟ ਪਾਉਂਦੀ ਹੈ ਵੀ ਮੰਨ ਕੇ ਯਾਰ ਕੋਈ ਹੋਰ ਦਵਾ ਕੇ ਜਾਂਦਾ। ਜੇ ਤੇਰੇ 'ਚ ਗੁੰਜਾਇਸ਼ ਆ ਭਾਈ ਪਾ ਲੇਂਗੀ, ਇਹਦਾ ਗੁੰਜਾਇਸ਼ ਦੇ ਮੁਤਾਬਕ ਹੁੰਦਾ, ਕੋਈ ਕੁਛ ਮਰਜ਼ੀ ਕਰੀ ਜਾਵੇ। ਤੂੰ ਤੇਰਾ ਘਰ ਆ, ਤੂੰ ਆਪਦੇ ਹਿਸਾਬ ਨਾਲ ਚੱਲਣਾ, ਉਹਦਾ ਘਰ ਉਹਨੇ ਆਪਦੇ ਹਿਸਾਬ ਨਾਲ ਚੱਲਣਾ। ਪਰ ਮੈਂ ਤਾਂ ਫੇਰ ਵੀ ਇਹ ਗੱਲ ਕਹਿਣਾ ਗਾ ਵੀ ਆਸ ਗੁਆਂਢ 'ਚ ਲੜੋ ਨਾ, ਜੇ ਆਪਾਂ ਲੜ ਪਏ ਤੂੰ ਕੱਲ੍ਹ ਨੂੰ ਉਹਨੂੰ ਨਹੀਂ ਬੁਲਾਏਂਗੀ, ਉਹ ਤੈਨੂੰ ਨਹੀਂ ਬੁਲਾਊਗੀ, ਕੀ ਫਾਇਦਾ? ਬੰਦਾ ਜੇ ਵਰਤੂਗਾ ਵਰਤ ਤਾਂ ਵਧੀਆ ਰਹਿੰਦਾ ਅੱਜ ਕੱਲ੍ਹ।
ਮੈਂ ਤਾਂ ਬਥੇਰਾ ਵਰਤਣਾ ਚਾਹੁੰਦੀ ਹੈਗੀ, ਹੈ ਹੀ ਨਹੀਂ ਸੱਚ ਨਾਲ ਗਵਾਂਢ ਨਾ ਚੱਜ ਦੇ ਕੋਈ ਹੈ ਹੀ ਨਹੀਂ ਵੀ ਕੋਲੇ ਕੋਈ ਵਰਤਣ ਵਾਲਾ ਹੋਵੇ। ਸਾਡੇ ਤਾਂ ਦੁੱਖ ਦੇ ਸੁੱਖ ਦੇ ਕਦੇ ਨਹੀਂ ਕੋਈ ਖੜਿਆ ਹੈਗਾ ਗਾ। ਏਦੂ ਅੱਗੇ ਪਤਾ ਨੀ ਗਾ ਟਾਈਮ ਦਾ।
ਉਹ ਚੱਲ ਭਾਈ ਉਹ ਐਵੇਂ ਹੀ ਲੱਗਦਾ ਹੁੰਦਾ ਭਾਈ, ਕਹਿੰਦੇ ਹੁੰਦੇ ਕਮੀ ਲਾ ਲਾ, ਕੰਮ ਤਾਂ ਗੁਆਂਢੋਂ ਹੀ ਆਉਂਦਾ ਹੁੰਦਾ।
ਚਲ ਕੋਈ ਨਾ ਸਰਪੰਚ ਸਾਹਿਬ ਜੀ, ਚਲ ਕੋਈ ਨਾ, ਮੈਂ ਤੁਹਾਡੇ ਕਹਿਣ ਤੋਂ ਮੈਂ ਲੜਦੀ ਨਹੀਂ ਹੈਗੀ।
ਪਰ ਹੁਣ ਨਹੀਂ ਤੁਸੀਂ ਬੋਲਣਾ, ਬਸ ਲੜਨਾ ਨਹੀਂ। ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਜਦੋਂ ਮਰਜ਼ੀ ਤੁਸੀਂ ਕਹੋ ਤੇ ਮੈਂ ਆਪੇ ਗੱਲ ਕਰੂੰਗਾ, ਠੀਕ ਹੈ?
ਬਸ ਕੋਈ ਗੱਲ ਨਹੀਂ, ਮੈਂ ਤਾਂ ਤੁਹਾਡੇ ਕੋਲੇ ਤਲਾਹ ਦੇ ਕੇ ਆਉਂਗੀ ਪਹਿਲਾਂ, ਥਾਣੇ ਥੂਣੇ 'ਚ ਨਹੀਂ ਜਾਂਦੀ ਪਹਿਲਾਂ। ਜੇ ਮੇਰੇ ਨਾਲ ਹੁਣ ਬੋਲੀ ਮੈਂ ਤਾਂ ਤੁਹਾਨੂੰ ਦੱਸ ਦੂੰ ਬਸ।
ਬਸ ਠੀਕ ਹੈ ਜੀ।
ਹਾਂ ਲੈ ਦੱਸ, ਸਰਪੰਚ ਨੂੰ ਮੈਂ ਲੱਜਾ ਕੇ ਲਾਂਭਾ ਦੇ ਆਈ ਲੈ ਸੜੀ ਹੋਈ। ਬੀਬੀ, ਬੀਬੀ
ਹਾਂ।
ਕੀ ਹੋ ਗਿਆ?
ਕੁਛ ਨੀ, ਬਸ ਊਂ ਪਈ ਆ ਮੈਂ ਤਾਂ।
ਮੈਨੂੰ ਐ ਲੱਗੀ ਜਾਂਦਾ ਜਿਵੇਂ ਦੇਖਾਂ ਬੁਖਾਰ ਹੋਇਆ ਪਿਆ। ਹਾਂ ਬੀਬੀ, ਹਾਂ ਬੋਲਦੀ ਨਹੀਂ ਹੈਗੀ, ਮੈਨੂੰ ਲੱਗਦਾ ਬੀਪੀ ਘਟ ਗਿਆ ਹੋਊਗਾ। ਚੰਨੀ ਵੀ ਨਹੀਂ ਹੈਗਾ ਘਰੇ, ਕੀ ਕਰਾਂ ਹੁਣ? ਚੱਲ ਐਂ ਕਰਦੀ ਆ, ਉਹਨਾਂ ਦੇ ਜਾ ਕੇ ਆਉਣੀ ਆ। ਚੱਲ ਉਹਦੀ ਸੱਸ ਨਾਲ ਤਾਂ ਨਹੀਂ ਲੜੀ ਮੈਂ, ਉਹਦੀ ਸੱਸ ਕੋਲੇ ਜਾ ਕੇ ਆਉਣੀ ਆ, ਜੇ ਮਿਲ ਗਈ ਘਰੇ ਤਾਂ। ਨਾ ਕੋਈ ਪੈਸਾ ਹੈਗਾ ਘਰੇ, ਕੀ ਕਰਾਂ ਹੁਣ ਮੈਂ? ਫੋਨ ਵੀ ਉਹ ਤਾਂ ਮੈਨੂੰ ਲੱਗਦਾ ਆਊ ਪਿਆ ਲੈ, ਫੋਨ ਵੀ ਘਰੇ ਹੀ ਰੱਖ ਗਿਆ। ਚੱਲ ਦੇਖਦੀ ਆ ਮੈਂ।
ਲੈ ਉਹ ਆਉਂਦੀ ਹੈ ਤੁਰੀ ਅੱਜ ਫੇਰ। ਲੈ।
ਰਮਣ।
ਹਾਂ, ਕੀ ਹੋ ਗਿਆ? ਐਂ ਘਬਰਾਈ ਜਿਹੀ ਕਾਹਤੋਂ ਹੋਣੀ ਆ?
ਤੇਰੀ ਸੱਸ ਤੇਰੀ ਸੱਸ ਕਿੱਥੇ ਆ?
ਉਹ ਤਾਂ ਉੱਥੇ ਗਈ ਵੀ ਆ ਕਪਾਲ ਮੋਚਨ, ਹਜੇ ਆਈ ਨਹੀਂ।
ਆਈ ਨਹੀਂ ਹੈਗੀ ਹਜੇ?
ਨਾ, ਆਈ ਨਹੀਂ ਹਜੇ ਤਾਂ।
ਅੜੀਏ ਕੀ ਕਰਾਂ ਮੈਂ?
ਕੀ ਹੋ ਗਿਆ? ਗੱਲ ਕੀ ਹੋ ਗਈ?
ਮੇਰੀ ਤਾਂ ਸੱਸ ਬਾਹਲੀ ਬਿਮਾਰ ਹੋਈ ਪਈ ਆ।
ਕੀ ਹੋ ਗਿਆ ਉਹਨੂੰ?
ਪਤਾ ਨਹੀਂ ਕੀ ਹੋ ਗਿਆ, ਬੋਲਦੀ ਨਹੀਂ। ਤੇਰਾਂ ਤਾਂ ਬੋਲ ਪਈ ਸੀਗੀ, ਮੁੜ ਕੇ ਫਿਰ ਚੁੱਪ ਜੇ।
ਹਾਏ,
ਵਾਹਵਾ ਟਾਈਮ ਹੋ ਗਿਆ, ਹੁਣ ਤਾਂ ਦੋ ਘੰਟੇ ਹੋ ਗਏ ਪਈ ਨੂੰ। ਉਹ ਤਾਂ ਇੰਨਾ ਟਾਈਮ ਹੀ ਨਹੀਂ ਪਈ ਹੈਗੀ ਕਦੇ।
ਅੱਛਾ ਜੀ। ਡਾਕਟਰ ਨੂੰ ਸੱਦ ਲੈਂਦੀ ਕਿਸੇ ਨੂੰ।
ਡਾਕਟਰ ਨੂੰ ਕਿਹਨੂੰ ਸੱਦਾਂ ਮੈਂ? ਮੇਰੇ ਤਾਂ ਨੰਬਰ ਨਹੀਂ ਹੈਗਾ ਮੇਰੇ ਕੋਲੇ ਤਾਂ, ਚੰਨੀ ਨੂੰ ਤਾਂ ਪਤਾ ਗਾ, ਉਹ ਤਾਂ ਲਾ ਦਿੰਦਾ ਗਾ, ਉਹ ਹੈ ਹੀ ਨਹੀਂਗਾ, ਫੋਨ ਵੀ ਘਰੇ ਰੱਖ ਗਿਆ।
ਅੱਛਾ। ਅੱਛਾ ਅੱਛਾ, ਘਰੇ ਰੱਖ ਗਿਆ। ਲੈ ਸਾਡੇ ਵੀ ਘਰੇ ਕੋਈ ਹੈ ਨਹੀਂ, ਬੇਬੇ ਵੀ ਗਈ ਵੀ ਨਹੀਂ, ਉਹ ਸੱਦ ਲਿਆਉਂਦੀ ਹਨਾ ਭੱਜ ਕੇ। ਹੋਰ ਚੱਲ ਪੈਸੇ ਤਾਂ ਤੂੰ ਐਂ ਕਰ, ਮੈਥੋਂ ਲੈ ਜਾ ਫਿਰ।
ਨਹੀਂ, ਪੈਸਾ ਵੀ ਨਹੀਂ ਹੈਗਾ ਕੋਲੇ, ਕੀ ਕਰਾਂ?
ਹੋਰ ਹੋਰ ਮੈਥੋਂ ਲੈ ਜਾ ਫਿਰ ਪੈਸੇ ਤਾਂ।
ਤਾਂ ਇੱਥੋਂ ਲੈ ਜਾ।
ਕੋਈ ਨਾ, ਫਿਰ ਐਂ ਤਾਂ ਘਰਾਂ 'ਚ ਸੌ ਕੁਛ ਲੋ, ਸੌ ਵਾਰ ਅਗਲਾ ਲੜਦਾ, ਸੌ ਵਾਰ ਬੋਲਦਾ ਹੈ, ਐਂ ਤਾਂ ਘਰਾਂ 'ਚ ਚੱਲੀ ਜਾਂਦਾ ਰਹਿੰਦਾ। ਉਹ ਵੀ ਤਾਂ ਸਾਡੀ ਕੁਛ ਲੱਗਦੀ ਆਖਿਰ ਨੂੰ, ਤਾਈ ਆ, ਆਪਸ ਵਿੱਚ ਸਕੇ ਆ, ਫੇਰ ਕੀ ਹੋ ਗਿਆ? ਔਖੇ ਵੇਲੇ ਹੀ ਕੰਮ ਆਉਂਦਾ ਆਪਦਾ ਭੈਣ ਭਾਈ ਆਉਂਦਾ। ਹੂੰ।
ਹਾਂ ਰਮਨ, ਦੇਖੀ ਤੂੰ ਕਿੰਨੀ ਚੰਗੀ ਆ ਹਨਾ।
ਹਾਂ ਹਾਂ।
ਚੱਲ ਤੂੰ ਗੁੱਸਾ ਨਾ ਕਰੀ, ਦੇਖੀ ਮੈਂ ਉਹਦੇ ਤੇਰੇ ਨਾਲ ਲੜ ਪਈ ਸੀ, ਤੈਨੂੰ ਪਤਾ ਮੇਰਾ ਵੀ ਬੀਪੀ ਵੱਧ ਜਾਂਦਾ ਗਾ।
ਓਹੋ, ਗੁੱਸਾ ਤਾਂ ਮੈਨੂੰ ਵੀ ਨਹੀਂ ਆਇਆ, ਮਗਰੋਂ ਮੈਂ ਵੀ ਪਛਤਾਈ ਨਾਲੇ, ਮੈਂ ਕਿਹਾ ਮੈਂ ਕਿਉਂ ਲੜੀ ਲੈ ਉਹਦੇ ਨਾਲ ਹੈ।
ਹੋਰ ਕੀ ਹੈਗਾ, ਹੁਣ ਤਾਂ ਆਂਢ ਗੁਆਂਢ ਨੂੰ ਉਹੀ ਗੱਲ, ਆਪਾਂ ਐਵੇਂ ਲੜ ਪਏ ਨੇ।
ਹੋਰ ਸਰਦਾ ਤਾਂ ਨਹੀਂ ਹੁੰਦਾ। ਹੂੰ।
ਮੈਨੂੰ ਤਾਂ ਸਰਪੰਚ ਵੀ ਆ ਕੇ ਸਮਝਾ ਕੇ ਗਿਆ ਸੀ, ਕਹਿੰਦਾ ਸੋਨੀ ਐਵੇਂ ਲੜਦੇ ਨਹੀਂ ਹੁੰਦੇ ਗੇ।
ਹੋਰ ਮੈਂ ਤਾਂ ਆਪ ਨਾਲੇ ਮਗਰੋਂ ਪਛਤਾਈ ਬੂ, ਮੈਂ ਕਿਹਾ ਕਿਉਂ ਲੜੀ ਮੈਂ ਤਾਂ ਉਹਦੇ ਨਾਲ ਹੋਏ। ਹੋਰ ਚੱਲ ਕੋਈ ਨਾ, ਮੈਨੂੰ ਵੀ ਮਾਫ ਕਰਦੀ ਭੈਣੇ, ਮੈਥੋਂ ਵੀ ਉਹ ਤੋਂ ਵੱਧ ਘੱਟ ਬੋਲਿਆ ਗਿਆ ਹੈ।
ਚੱਲ ਕੋਈ ਨਾ, ਹਾਂ ਤਾਂ ਹਾਂ
ਹੂੰ, ਤੇ ਤੂੰ ਹੁਣ ਐਂ ਕਰ, ਮੈਥੋਂ ਛੇ ਛੇਤੀ ਨਾ ਪੈਸੇ ਲੈ ਜਾ ਤੇ ਡਾਕਟਰ ਨੂੰ ਬੁਲਾ ਲਿਆ। ਹੋਰ ਚੰਗਾ, ਹਾਂ ਚੰਗਾ, ਠੀਕ।
ਚੱਲ ਚੰਗਾ, ਤੂੰ ਮੈਨੂੰ ਪੈਸੇ ਦੇ। ਚੱਲ ਹੁਣ ਤਾਂ ਵਿਚਾਰੀ ਚੰਗੀ ਹੈ, ਲਿਆ ਦੇ ਚੰਗਾ ਛੇਤੀ।